ਇਹ ਗ੍ਰਾਈਂਡਰ ਮਸ਼ੀਨ ਉਦਾਂ ਹੀ ਪਈ, ਉਹ ਗੈਸ ਦੇ ਉੱਪਰ ਤਵਾ ਜਿਹੜਾ ਉਵੇਂ ਹੀ ਰੱਖਿਆ ਆ। ਮਤਲਬ ਪੂਰੇ ਬਾਥਰੂਮ ਪੂਰੇ ਖਰਾਬ ਜਿੱਦਾਂ ਹੈਗੇ, ਮਿੱਟੀ ਜੰਮੀ ਪਈ ਆ। ਇਹ ਅੱਗ ਲਾਤੀ, ਓਹੋ, ਇਹ ਐਲਸੀਡੀ ਲੱਗੀ ਸੀ, ਉਹ ਵੀ ਜਲ ਗਈ ਇੱਥੇ।
ਉਹ ਵੀ ਸੜ ਗਿਆ।
ਦੇਖੋ ਕੀ ਹਾਲਾਤ ਨਸ਼ੇ ਨੇ ਬਣਾਤੇ। ਪੰਦਰਾਂ ਸਾਲ ਡੈਨਮਾਰਕ ਦੇ ਵਿੱਚ ਰਿਹਾ ਨੌਜਵਾਨ, ਦੇਖੋ ਕੀ ਬਣਾਤਾ ਉਰੇ ਹਾਲ ਆ। ਸਾਰੇ ਕੂੜਾ ਕਰਕਟ ਸਿੱਟੀ ਜਾਂਦੇ ਉਧਰੋਂ ਹਨਾ।
ਹਾਂਜੀ ਹਾਂਜੀ, ਕੁਛ ਆਪ, ਕੁਛ ਗਵਾਂਢੀ ਗਵਾਂਢੀ।
ਹਾਂ
ਆ ਪ੍ਰੈਜ਼ੀਡੈਂਟ ਹੋਟਲ ਵਾਲੇ ਜਿਹੜੇ ਆ, ਉਹ ਭਾਜੀ ਦੇ ਫਰੈਂਡ ਆ, ਨਾਲ ਪੜ੍ਹੇ ਹੋ ਆ ਇੱਥੇ, ਜਿਹਨਾਂ ਜਲੰਧਰ ਹੋਟਲ ਆ ਜਿਹਨਾਂ ਦਾ।
ਹਾਂ, ਅੱਛਾ, ਕਿਆ ਬਾਤ। ਸਕਦੇ ਬਾਥਰੂਮ ਕਿਵੇਂ ਬੋਤਲਾਂ 'ਚ ਭਰਿਆ ਹੋਇਆ, ਕਿਵੇਂ ਆ ਹਾਲਾਤ ਇਹ ਘਰ ਦੇ, ਇੱਕ ਬੜੇ ਚੰਗੇ ਭਲੇ ਘਰ ਦੇ ਇਹ ਹਾਲਾਤ ਬਣੇ ਆ। ਕਿਵੇਂ ਬਣਿਆ ਕਿ ਨਸ਼ੇ ਨੇ ਇਹ ਹਾਲਾਤ ਬਣਾ ਦਿੱਤੇ ਗਏ ਆ। ਇੱਕ ਗਵਰਨਮੈਂਟ ਜੌਬ ਕਰਦੇ ਹੋਏ ਮਾਸਟਰ ਤੇ ਇਹਨਾਂ ਦੇ ਫਾਦਰ ਸਾਹਿਬ ਵੀ ਤੇ ਉਹ ਕਸਟਮ ਆਫੀਸਰ ਸੀਗੇ, ਤੇ ਇਹਨਾਂ ਦੀ ਮਾਤਾ ਜਿਹੜੀ ਉਹ ਜੌਬ ਕਰਦੇ, ਗਵਰਨਮੈਂਟ ਟੀਚਰ ਸੀਗੀ।
ਨਹੀਂ, ਉਹ ਕਸਟਮ ਆਫੀਸਰ ਸੀਗੇ। ਹਾਂਜੀ, ਉਹ ਗਵਰਨਮੈਂਟ ਟੀਚਰ ਸੀ।
ਬਾਹਰ ਮੋਟਰਸਾਈਕਲ, ਇੱਕ ਗੱਡੀ ਰਨੋਲਡ ਗੱਡੀ ਦੀ ਖੜੀ ਆ, ਇੱਧਰ ਮੋਟਰਸਾਈਕਲ ਖੜਾ ਆ। ਸਾਰਾ ਸਮਾਨ ਘਰ ਦਾ, ਗੈਸ ਤੱਕ, ਵਾਸ਼ਿੰਗ ਮਸ਼ੀਨ ਤੱਕ, ਸਭ ਕੁਝ ਮਸ਼ੀਨ ਘਰ ਦੀ ਜਿਹੜੀ ਵੀ ਚੀਜ਼ ਹੁੰਦੀ ਆ ਉਹ ਉਵੇਂ ਹੀ ਪਈ ਹੋਆ। ਪਿਛਲੇ ਪਾਸੇ ਦੁਕਾਨਾਂ, ਘਰ ਆ, ਦੁਕਾਨਾਂ ਕਿਰਾਏ ਤੇ ਚੜੀਆਂ ਆ, ਉਹ ਕੋਈ ਕਿਰਾਇਆ ਨਹੀਂ ਦੇ ਰਿਹਾ। ਘਰ ਜਿਹੜਾ ਦੁਕਾਨ ਕਿਰਾਏ ਤੇ ਰਹਿ ਰਿਹਾ, ਉਹ ਕੋਈ ਕਿਰਾਇਆ ਨਹੀਂ ਦੇ ਰਿਹਾ। ਲੋਕ ਫਿਰ ਗਲਤ ਕਰ ਲੈਂਦੇ ਆ। ਜਦੋਂ ਦੇਖਿਆ ਵੀ ਲੋਕ ਤਾਂ ਚੰਗੇ ਭਲੇ ਬੰਦਿਆਂ ਦੇ ਨਾਲ ਇਦਾਂ ਠੱਗੀ ਮਾਰੀ ਮਾਰਦੇ ਆ, ਤੇ ਤਾਂ ਫਿਰ ਆਪਣੇ ਆਪ ਨੂੰ ਇਹਨੇ ਬੰਦ ਕਰ ਲਿਆ ਤੇ ਇਹਨੂੰ ਕੁਝ ਵੀ ਨਹੀਂ ਦਿੰਦੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ? ਠੀਕ ਹੈ ਜੀ, ਚੜ੍ਹਦੀ ਕਲਾ ਜੀ। ਹੋਰ ਸੁਣਾਓ, ਪਤਾ ਕੀ ਨਾਂ ਜੀ ਆਪਣਾ?
ਅਮਰਦੀਪ ਸਿੰਘ, ਅਮਰਦੀਪ ਸਿੰਘ।
ਹਾਂਜੀ, ਅਮਰਦੀਪ ਸਿੰਘ। ਕਿੰਨਾ ਟਾਈਮ ਹੋਇਆ?
ਹੈਂ,
ਟਾਈਮ ਕੀ ਹੋਇਆ?
ਸਾਢੇ ਪੰਜ, ਪੰਜ
ਸਾਢੇ ਸਾਢੇ ਪੰਜ। ਆ ਪਛਾਣਦੇ ਆ ਭਾਜੀ ਸਾਹਿਬ?
ਆਹੋ, ਇਹ ਆਇਆ ਸੀ ਉਦੋਂ ਵੀ ਦੋ ਕੁ ਹਫ਼ਤੇ ਪਹਿਲਾਂ, ਅ, ਦੋ ਹਫ਼ਤੇ ਕਹਿਤਾ, ਤਿੰਨ ਕੁ ਹਫ਼ਤੇ ਪਹਿਲਾਂ ਆਇਆ ਸੀ।
ਅੱਛਾ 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 ਅੱਛਾ। ਚਾਹ ਪਾਣੀ ਕੋਈ ਪਾਣੀ ਧਾਣੀ ਤਾਂ ਪੁੱਛੋ ਸਾਨੂੰ, ਤੁਹਾਡੇ ਕੋਲ ਆਏ ਆ ਗੈਸਟ ਤੁਹਾਡੇ ਆਏ, ਪਾਣੀ ਪੂਣੀ ਪਿਲਾਓ ਕੋਈ।
ਹੈਂ, ਪਾਣੀ ਤੇ ਇੰਨਾ ਤਾਂ ਨਹੀਂ, ਕਾਪੀ ਹੈ ਨਹੀਂ ਕੋਈ, ਗਲਾਸ ਕੱਪ ਹੈ ਨਹੀਂ।
ਅੱਛਾ,
ਪੁੱਛੋ
ਹੂੰ, ਦੇਖੀਏ ਕੋਈ, ਆਜੋ ਪਾਣੀ ਤਾਂ ਪਿਲਾ ਦਿਓ, ਆਜੋ।
ਮੈਂ ਬਿਮਾਰ ਹੋਇਆ,
ਹਾਂਜੀ, ਕੋਈ ਪਾਣੀ ਪੂਣੀ ਪਿਲਾ ਦਿਓ ਕੋਈ ਸਾਨੂੰ। ਆਹ ਭਾਜੀ ਕੀ ਭਲਾ ਇਹ ਕੀ
ਵਧੀਆ ਨਹੀਂ ਨਾ, ਮੈਂ ਤਾਂ ਬਿਮਾਰ ਹੋਇਆ,
ਇਹ ਕੀ ਭਾਜੀ? ਇਹ ਦਾਰੂ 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 ਦਰੂ ਵੀ ਨੇ?
ਤਬੀਅਤ ਖਰਾਬ ਆ। ਦਾਰੂ ਨਹੀਂ, ਬਾਥਰੂਮ ਆ,
ਨਹੀਂ ਨਹੀਂ ਭਾਜੀ, ਬਾਥਰੂਮ ਕੀਤਾ ਹੋਇਆ।
ਅੱਛਾ, ਓਹੋ,
ਕਮਰੇ 'ਚ ਹੀ ਬਾਥਰੂਮ ਕਰਨਾ ਪੈਂਦਾ।
ਅੱਛਾ। ਤੇ ਇਹ ਬਾਕੀ ਆ ਕੀ
ਹਾਂ, ਕੂੜਾ
ਕੂੜਾ? ਠੀਕ ਠੀਕ ਠੀਕ।
ਤੇ ਡੱਬੇ
ਅੱਛਾ, ਇਹ ਬਾਹਰ ਸਿੱਟਣੇ ਸੀਗੇ?
ਆਹੋ, ਕੂੜੇ ਵਾਲਾ ਜਦੋਂ ਆਊਗਾ ਉਦੋਂ ਸੁਟਾਊਂਗਾ।
ਅੱਛਾ, ਬੋਤਲਾਂ ਕਾਹਤੋਂ? ਟਾਇਲਟ ਹੈਗੀ ਇਹਦੇ ਵਿੱਚ, ਕਾਹਤੋਂ ਨਹੀਂ ਯੂਜ਼ ਕਰਦੇ?
ਇੱਕ ਗੌਰਵ ਕੱਕੜ ਉੱਥੇ ਮੇਰਾ ਲੱਖ ਰੁਪਈਆ ਲੈ ਕੇ ਭੱਜਿਆ ਨਾਲ ਆ ਸੰਜੇ ਬੈਂਕ ਦਾ, ਉਹਨੂੰ ਵੀ ਆ ਐਸ ਬੀ ਆਈ ਬੈਂਕ 'ਚ ਉਹ ਲੱਖ ਰੁਪਈਆ ਲੈ ਕੇ ਭੱਜੇ ਹੋਏ।
ਆਪਾਂ ਕਰ ਲੈਣੀ ਗੱਲ ਉਹਨਾਂ ਨਾਲ, ਕੋਈ ਗੱਲ ਨਹੀਂ। ਹਾਂ, ਅੱਛਾ,
ਸਾਰਾ ਦਵਾ ਦੇਣਾ ਭਾਈ ਇਹਨਾਂ ਨੇ, ਜੋ ਵੀ ਆ, ਕੋਈ ਚੱਕਰ ਨਹੀਂ ਹੈਗਾ।
ਸਾਰਾ ਦਬਾ ਦੇਣਾ ਆਪਾਂ, ਟੈਨਸ਼ਨ ਨਾ।
ਇਹ
ਮੈਨੂੰ
ਮੇਰੇ ਕੋਲ ਤਾਂ ਮਨੀ ਕੋਈ ਨਹੀਂ ਨਾ ਰਹੀ, ਮੈਂ ਤਾਂ ਡਾਲਰ ਕੱਲ ਚੇਂਜ ਕਰਾ ਕੇ ਲਿਆ।
ਮੈਂ ਨਾ ਤੁਹਾਡੇ ਆ ਰਿਸ਼ਤੇਦਾਰ ਨੇ ਮੈਨੂੰ ਦੱਸਿਆ ਵੀ ਸਾਰੀ ਗੱਲ ਆਪਾਂ, ਮੈਂ ਕਿਹਾ ਜੋ ਵੀ ਤੁਹਾਡਾ ਫਸਿਆ ਜਿੱਥੇ
ਇਹ ਇਹ ਭੈਣਾਂ ਨੇ ਭੇਜੇ ਆ ਦੋਨੋਂ, ਸਿੰਮੀ ਸੋਨਾ ਨੇ ਭਾਈ ਉਹਨਾਂ ਨੂੰ ਕਹਿੰਦੇ ਹੈਲਪ ਦੀ ਲੋੜ ਆ ਭਾਜੀ, ਉੱਪਰ ਵੀ ਚਲੋ ਨਾਲ ਲੈ ਕੇ ਦੇਖੋ ਸਿਸਟਮ, ਆ ਜਾਓ।
ਸਿਮੇ ਉਹਨਾਂ ਨੂੰ। ਅੱਛਾ ਜੀ, ਆ ਜਾਓ ਆ ਜਾਓ, ਆਓ ਚਲੀਏ ਉੱਪਰ ਵੀ ਚੱਲਦੇ ਹਾਂ। ਅੱਛਾ, ਇਹ ਘਰ ਤੁਹਾਡਾ ਸਾਰਾ ਹੀ ਅੱਗ ਲੱਗ ਗਈ ਹੈ ਭਾਜੀ?
ਆਹੋ, ਇੱਥੇ ਅੱਗ ਲੱਗ ਗਈ ਪ੍ਰੋਜੈਕਟ।
ਵਾਹਿਗੁਰੂ ਵਾਹਿਗੁਰੂ। ਅੱਛਾ ਜੀ, ਥੱਲੇ ਸਾਰੇ ਅੱਗ ਲੱਗੀ, ਥੱਲੇ ਕੋਈ ਨਹੀਂ ਰਹਿੰਦਾ?
ਨਹੀਂ, ਉੱਦਾਂ ਅੰਦਰ ਹੈਗਾ ਸਮਾਨ ਸਮੂਨ ਪਿਆ ਕਾਫੀ ਸਾਰਾ ਸਮਾਨ।
ਬਸ ਤਾਂ ਹੀ ਮੈਂ ਕਿਹਾ ਮੈਂ ਤਾਂ ਇੱਥੇ ਰਾਤ ਨੂੰ ਲੋਕ ਲਾ ਕੇ ਰਹਿਣਾ
ਹੂੰ ਹੂੰ ਅੱਛਾ,
ਤੇ ਬਾਥਰੂਮ ਵੀ ਮੈਨੂੰ ਇੱਥੇ ਹੀ ਜਾਣਾ ਪੈਂਦਾ, ਤਾਂ ਹੀ ਮੈਂ ਪਾਣੀ ਨੂੰ ਵੀ ਮਨਾ ਕੀਤਾ ਸੀ ਤੁਹਾਨੂੰ।
ਕੋਈ ਲਾਈਟ ਲੂਟ, ਕੋਈ ਲਾਈਟ ਵੀ ਹੈ ਨਹੀਂ ਗੀ? ਹੈਗੀ ਲਾਈਟ ਹੈ, ਆ ਜਾਓ। ਇਹ ਭਾਜੀ ਇੰਨੀਆਂ ਆ ਸਿਗਰਟਾਂ ਸੁਗਟਾਂ ਤੁਸੀਂ ਪੀਂਦੇ?
ਆਹੋ ਆਹੋ।
ਅੱਛਾ, ਇਹ ਚੱਕੋ, ਇਹਨਾਂ ਨੂੰ ਸਾਈਡ ਤੇ ਕਰ ਦਿਓ, ਇਹਨਾਂ ਨੂੰ
ਕਾਹਨੂੰ
ਸਾਈਡ ਤੇ ਕਰ ਦਿਓ ਨਾ ਇਹਨਾਂ ਨੂੰ।
ਸਾਈਡ ਤੇ ਹੀ।
ਹੂੰ। ਅੱਛਾ, ਇਹ ਬਾਥਰੂਮ ਕਾਹਤੋਂ ਭਰਦੇ ਆ ਭਾਜੀ? ਕੋਈ ਪ੍ਰੋਬਲਮ ਆ ਤੁਹਾਨੂੰ?
ਹਾਂ, ਮੈਨੂੰ ਤਾਂ ਰਾਤ ਨੂੰ ਅੱਧੇ ਘੰਟੇ ਬਾਅਦ ਜਾਣਾ ਪੈਂਦਾ ਨਾ ਬਾਥਰੂਮ, ਘੰਟਾ ਦੋ ਘੰਟੇ ਬਾਅਦ।
ਹਾਂ, ਰਹਿਣ ਦਿਓ, ਰਹਿਣ ਦਿਓ, ਆਪੇ ਚੱਕੂਗਾ।
ਬਸ ਬਸ ਤੂੰ ਰਹਿਣ ਦੇ, ਤੈਨੂੰ ਨਹੀਂ ਜਾਣ ਦੀ ਲੋੜ।
ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ। ਤੇ ਰੋਟੀ ਪਾਣੀ ਕਿੱਥੋਂ ਖਾਂਦੇ ਭਾਜੀ ਫਿਰ? ਰੋਟੀ ਪਾਣੀ
ਰੋਟੀ ਪਾਣੀ ਮੈਂ ਢਾਬੇ ਤੋਂ ਲਿਆਉਣਾ ਉਹਨਾਂ ਦਾ, ਸ਼ਿਵਰਾਜ ਢਾਬਾ ਉਧਰ।
ਜਾਂਦੇ ਹੁੰਦੇ ਬਾਹਰ?
ਆਹੋ।
ਹਾਂ, ਕਾਹਤੇ ਜਾਂਦੇ ਹੁੰਦੇ?
ਹੈਂ, ਆਟੋ ਰਿਕਸ਼ੇ।
ਕਾਹਤੇ ਜਾਂਦੇ ਹੁੰਦੇ? ਹਾਂ, ਤੇ ਅੱਛਾ, ਹਾਂ, ਨਿਆਣੇ ਫਿਰ ਗਲੀ ਆ ਇਧਰੋਂ? ਨਹੀਂ ਨਹੀਂ ਨਹੀਂ,
ਭਾਈ ਦੁਕਾਨਾਂ ਪਿੱਛੇ ਦੁਕਾਨਾਂ ਆ,
ਇਹ ਕੌਣ ਜੁੜਿਆ ਆ ਘਰ? ਇਹ ਇਹ ਕਿਹਦਾ ਘਰ? ਇਧਰੋਂ ਕੌਣ ਕੌਣ ਕਿਹਦਾ ਘਰ ਆ ਭਾਜੀ? ਉਹ ਕੌਣ ਕਿਹਦਾ? ਉਹ ਵੀ ਆਪਣਾ ਹੈ?
ਇਹ ਵੀ ਤੁਹਾਡਾ ਹੀ ਆ, ਉੱਥੇ ਉਹ ਕਿਰਾਏ ਤੇ ਉਹਨੂੰ ਦਿੱਤਾ ਸੀ, ਉਹਨੇ ਕਿਰਾਇਆ ਨਹੀਂ ਦਿੱਤਾ ਹੋਇਆ ਹਜੇ ਤੱਕ।
ਅੱਛਾ, ਉਹ ਕਿਰਾਏ ਤੇ ਦਿੱਤਾ। ਹਾਂ,
ਕਿਰਾਇਆ ਕਰੂਇਆ ਭਾਈ ਉਹ ਵੀ ਨਹੀਂ ਦਿੰਦੇ, ਉਹ ਇੱਦਾਂ ਹੀ
ਆ ਬੋਬੀ ਸੈਣੀ ਨੇ
ਹੈ,
ਕਿਰਾਇਆ ਕਰੂਇਆ ਕੁਛ ਨਹੀਂ ਦਿੰਦੇ ਉਹ।
ਕਿਰਾਇਆ ਕਰੂਆ ਨਹੀਂ ਦਿੰਦੇ ਭਾਈ।
ਅੱਛਾ, ਉੱਦਾਂ ਹੀ ਰਹਿੰਦੇ।
ਇੱਦਾਂ ਹੀ ਬੈਠੇ ਆ ਜੀ ਮੂਹਰੇ, ਇੱਧਰ ਪਿੱਛੇ ਦੁਕਾਨਾਂ ਆ ਦੋ,
ਹਾਂ,
ਉਹਨੇ ਦਿੱਤਾ ਨਹੀਂ ਕਿਰਾਇਆ ਮਤਲਬ।
ਤੇ ਕਿਰਾਇਆ ਕਰੂਇਆ ਕੁਛ ਨਹੀਂ ਦਿੰਦੇ ਹੈਗੇ।
ਉੱਦਾਂ ਹੀ।
ਤੁਸੀਂ ਕੌਣ?
ਆਪਾਂ ਸੰਸਥਾ ਵਾਲੇ ਆ ਭਾਜੀ, ਆਪਾਂ ਤੁਹਾਡੀ ਹੈਲਪ ਲਈ ਨਾ, ਤੁਹਾਡੀ ਸਿਸਟਰ ਨੇ ਸਾਨੂੰ ਕਿਹਾ ਆ, ਅਸੀਂ ਤੁਹਾਡੀ ਹੈਲਪ ਲਈ ਆ। ਜਿਹੜੇ ਤੁਹਾਡੇ ਪੈਸੇ ਕਿਸੇ ਨੇ ਮਾਰੇ ਆ ਉਹ ਵੀ ਆਪਾਂ ਹੱਲ ਕਰਨਾ, ਜਿਹੜੇ ਤੁਹਾਡੇ ਆ ਕਿਰਾਇਆ ਕੁਰਾਇਆ ਦਿੰਦੇ ਉਹ ਵੀ ਆਪਾਂ ਹੈਲਪ ਕਰਨਾ।
ਕਿੱਥੇ ਤੁਹਾਡਾ ਆਫਿਸ?
ਆਪਣਾ ਹੈਗਾ Garhdiwala, ਇਹ ਪੈਂਦਾ ਹੁਸ਼ਿਆਰਪੁਰ ਦੇ ਵਿੱਚ।
ਉਹ ਕਿੱਥੇ ਕੁ ਪੈਂਦਾ? ਹੁਸ਼ਿਆਰਪੁਰ ਤਾਂ ਇੱਥੇ ਜਲੰਧਰ ਤਹਿਸੀਲ 'ਚ ਤਾਂ ਇਹ ਹੈ ਹੀ ਨਹੀਂ।
ਹਾਂ, ਨਹੀਂ ਨਹੀਂ, ਇਹ ਹੁਸ਼ਿਆਰਪੁਰ ਜ਼ਿਲ੍ਹਾ ਪੈਂਦਾ ਨਾ, ਲਾਗੇ ਪੈਂਦਾ, ਜਲੰਧਰ ਦੇ ਲਾਗੇ ਪੈਂਦਾ।
ਅੱਛਾ ਅੱਛਾ।
ਹਾਂ, ਆਪਾਂ ਤੁਹਾਡਾ ਹੁਣ ਸਾਰਾ ਹੱਲ ਕਰਾਉਣਾ, ਆਪਾਂ ਜਿਹੜਾ ਤੁਹਾਡੇ ਪੈਸੇ ਕਿਸੇ ਨੇ ਮਾਰੇ ਉਹ ਵੀ ਹੱਲ ਕਰਾਉਣੇ ਆ, ਠੀਕ ਹੈ ਕਿ ਨਹੀਂ?
ਹਾਂ ਹਾਂ
ਤਾਂ ਜਿਹੜੇ ਕਿਰਾਏ ਵਾਲੇ ਜਗ ਬੰਦੇ ਆ ਇਹ ਵੀ ਹੱਲ ਕਰਾਉਣੇ ਆ ਅਸੀਂ।
ਹਾਂ, ਉਹਨੇ ਵੀ ਕਿਰਾਇਆ ਨਹੀਂ ਦਿੱਤਾ ਨਾ ਹਜੇ ਤੱਕ।
ਕਿੰਨੇ ਚਿਰ ਦਾ ਕਿਰਾਇਆ ਦਿੱਤਾ?
ਦੁਕਾਨਾਂ ਛਡਾਉਣੀਆਂ ਬਸ
ਪੰਜ ਛੇ ਸਾਲ ਹੋ ਗਏ, ਉਹਨੇ ਤਾਂ ਬੈਂਕ 'ਚ ਜਮ੍ਹਾਂ ਕਰਾਉਣਾ ਸੀ, ਕਿਰਾਇਆ ਨਹੀਂ ਹਜੇ ਤੱਕ।
ਹਾਂ, ਅੱਛਾ,
ਨਹੀਂ।
ਆਹੋ, ਹੁਣ ਤਾਂ ਕਿਰਾਇਆ ਨਹੀਂ ਦਿੱਤਾ। ਮੇਰੇ ਕੋਲ ਤਾਂ ਮਨੀ ਇੰਨੀ ਨਹੀਂ ਰਹਿ ਗਈ, ਤਿੰਨ ਸੌ ਡਾਲਰ ਰਹਿ ਗਿਆ ਸਾਰਾ ਮੇਰੇ ਕੋਲ ਤਾਂ ਆਪਣਾ ਚਾਰ ਪੰਜ ਹਜ਼ਾਰ ਰੁਪਈਆ ਉਦਾਂ।
ਹਾਂ।
ਜਿਹੜੀਆਂ ਦੁਕਾਨਾਂ ਆ ਨਾ, ਉਹ ਭਾਜੀ
ਕਦੋਂ ਕੁ ਮਿਲ ਸਕਦਾ ਇਹ ਕਿਰਾਇਆ?
ਹਾਂ,
ਦੂਜੀਆਂ ਹੋਈਆਂ, ਉਹਨਾਂ ਨੇ ਕਬਜ਼ਾ ਹੀ ਕਰ ਲਿਆ ਇੱਕ ਤਰੀਕੇ ਦਾ।
ਅੱਛਾ।
ਉਹ ਹੁਣ ਸਿਸਟਰ ਆ ਦੋ ਹਨਾ, ਉਹ ਬਾਹਰ ਹੀ ਆ।
ਹਾਂ ਹਾਂ
ਉਹ ਇੱਕ ਮਹੀਨਾ ਹੋਇਆ ਆਏ ਸੀਗੇ, ਉਹ ਟਰਾਈ ਕਰੀ ਗਏ ਇੱਕ ਦੋ ਐਨ ਜੀ ਓ ਨੂੰ, ਨਹੀਂ ਬਿੱਦ ਬਣੀ ਹਨਾ, ਤੇ ਉਹ ਤਾਂ ਕਰਕੇ ਫਿਰ ਉਹਨਾਂ ਦੇ ਬੱਚੇ ਛੋਟੇ ਛੱਡ ਕੇ ਆਏ ਸੀਗੇ, ਹੋਰ ਵੀ ਨਹੀਂ ਗੱਲ ਬਣੀ, ਫਿਰ ਉਹਨਾਂ ਨੂੰ ਜਾਣਾ ਪਿਆ ਵਾਪਸ।
ਹੂੰ ਹੂੰ ਹੂੰ
ਤੇ ਹੁਣ ਚਲੋ ਭਰਾਵਾਂ ਨੇ ਦੱਸਿਆ ਵੀ ਅਸੀਂ ਕਹਿੰਦੇ ਵੀ ਕਰਵਾਉਂਦੇ ਆ ਹਨਾ, ਤੇ ਤਾਂ ਕਰਕੇ ਉਹ ਥੋੜਾ ਹੱਲ ਹੈਗੇ।
ਹੂੰ ਅੱਛਾ, ਉਹ ਉਹਨਾਂ ਨੇ ਕਿਰਾਇਆ ਨਹੀਂ ਦਿੱਤਾ ਨਾ?
ਹਾਂਜੀ, ਕੁਛ ਨਹੀਂ ਭਾਜੀ, ਦੱਬੀ ਮਾ ਉਹ ਬੈਠੇ ਆ ਬਸ ਇਦਾਂ ਹੀ, ਉਹ ਦੁਕਾਨਾਂ ਚੜੀਆਂ ਹੋਈਆਂ ਆ ਹਾਂਜੀ ਉਹਨਾਂ ਦੀਆਂ, ਤੇ ਉਹ ਕੁਛ ਨਹੀਂ ਕਰਦੇ ਵੀ ਇਹ
ਹਾਂ। ਹੂੰ ਹੂੰ
ਕਬਜ਼ੇ 'ਚ ਹੀ ਆ।
ਡਿਪਰੈਸ਼ਨ ਜੀ ਜਿੱਦਾਂ ਨਾ ਸਾਰਾ ਕੁਝ ਹੋਇਆ।
ਹੂੰ ਬਾ ਪਤਾ ਜਦ ਘਰ ਦੇ ਵਿੱਚ ਹੈ ਹੀ ਕੋਈ ਨਹੀਂ, ਡਿਪਰੈਸ਼ਨ ਤਾਂ ਉਹ ਸਾਰੇ ਹੀ ਫਿਰ ਫਾਇਦਾ ਉਠਾਉਂਦੇ ਆ।
ਥੱਲੇ ਵੀ ਜਿੱਦਾਂ ਆਪ ਹੀ ਖਰੇ ਅੱਗ ਲਾ ਲਈ।
ਹੂੰ ਹਾਂਜੀ।
ਆਹ ਨਾ ਥੱਲੇ ਅੱਗ ਉਹ ਸਾਰਾ ਹੀ ਸਮਾਨ ਨੂੰ ਲੱਗੀ ਪਈ ਹੈ।
ਇੱਥੇ ਵੀ ਪਹਿਲਾਂ ਪਿਆ ਸੀ ਸਾਰਾ, ਇਹ ਚੁਕਾਤਾ ਬਾਈ ਜੀ ਕਚਰਾ।
ਆਹੋ, ਉਹ ਤਾਂ ਮੈਂ ਚੱਕ ਲਿਆ ਸੀ ਅੱਜ।
ਅੱਛਾ, ਨਹੀਂ ਲਈ ਕਿਤੇ ਦਵਾਈ?
ਆਹੋ, ਦਵਾਈ ਵੀ ਲਿਆਂਦੀ ਸੀ ਉਧਰੋਂ ਸੰਤ ਕਰਤਾਰ ਵੱਲੋਂ।
ਅੱਛਾ, ਹਾਂ। ਤੇ ਆਪਾਂ ਹੁਣ ਅਹ, ਬਾਹਰ ਕਿਹੜੇ ਮੁਲਕ 'ਚ ਰਹੇ ਆ?
ਡੈਨਮਾਰਕ।
ਡੈਨੂੰ ਕਿੰਨਾ ਚਿਰ ਰਹੇ ਉੱਥੇ?
ਪੰਦਰਾਂ ਸਾਲ।
ਪੰਦਰਾਂ ਸਾਲ। ਤੇ ਵਿਆਹ ਨਹੀਂ ਕਰਾਇਆ ਸੀ ਫਿਰ ਅੱਗੇ?
ਨਾ, ਮੈਂ ਨਹੀਂ ਕਰਾ।
ਅੱਛਾ, ਆ ਗੱਡੀ ਗੁੱਡੀ ਜਿਹੜੀ ਲਈ ਤੁਸੀਂ ਲਈ ਆ ਉਹ ਜਿਹੜੀ ਬਾਹਰ ਖੜੀ ਹੈ?
ਆਹੋ, ਉਹ ਵੀ ਮੇਰੀ ਹੈ, ਰਨੌਲਟ ਕੁਇਡ।
ਅੱਛਾ, ਕੀ ਬਾਤ ਆ।
ਆਹੋ। ਚਾਬੀ।
ਤੇ ਚਲਾਉਂਦੇ ਨਹੀਂ ਹੁੰਦੇ ਫਿਰ?
ਨਾ, ਮੈਂ ਕਿਤੇ ਸਾਲ ਹੋ ਗਿਆ ਇੱਦਾਂ ਹੀ ਇੱਦਾਂ ਹੀ ਖੜੀ ਹੈ ਜੀ। ਉੱਦਾਂ ਤਾਂ ਇੱਥੋਂ ਸਟਾਰਟ ਹੀ ਕਰਾਉਣੀ ਪੈਂਦੀ ਸਿਰਫ ਬੈਟਰੀ ਡਾਊਨ ਕਰਕੇ।
ਹੂੰ ਹੂੰ
ਤੇ ਆਹ ਪਤਾ ਕਰਨਾ ਸੀ ਕਿਰਾਇਆ ਦਾ, ਤਾਂ ਕਿਰਾਇਆ ਨਹੀਂ ਮਿਲਿਆ ਹਜੇ ਤੱਕ। ਮੈਂ ਮੈਨੂੰ ਤਾਂ ਚਾਹੀਦੀ ਹੁੰਦੀ ਨਾ ਮਨੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ, ਤੁਹਾਨੂੰ ਤਾਂ ਚਾਹੀਦੀ ਹੁੰਦੀ ਆ, ਬੰਦਾ ਕੋਈ ਸੌ ਕੰਮ ਕਾਰ ਕਰਨਾ, ਕੋਈ ਗੱਲਬਾਤ ਆ ਹਨਾ।
ਆਹੋ ਆਹੋ।
ਬਿਲਕੁਲ। ਤੇ ਫਿਰ ਭੈਣਾਂ ਨਾਲ ਗੱਲਬਾਤ ਹੁੰਦੀ ਆ ਫੋਨ ਤੇ?
ਉਹਨਾਂ ਹਾਂ, ਹਜੇ ਤਾਂ ਦੋ ਤਿੰਨ ਮਹੀਨੇ ਪਹਿਲਾਂ ਹੀ ਗੱਲ ਹੋਈ ਸੀ।
ਹੂੰ। ਤੇ
ਪਹਿਲਾਂ ਤਾਂ।
ਵੜਨ ਨਹੀਂ ਦਿੰਦਾ ਵੜਨ ਨਹੀਂ ਦਿੰਦਾ,
ਜਦੋਂ ਭੈਣਾਂ ਆਈਆਂ ਸੀ, ਮਿਲੇ ਸੀ ਤੁਸੀਂ ਉਹਨਾਂ ਨੂੰ?
ਹਾਂਜੀ ਹਾਂਜੀ।
ਵੜਨ ਨਹੀਂ ਦਿੰਦਾ ਉਹਨਾਂ ਨੂੰ ਕਿਸੇ ਨੂੰ ਇੱਥੇ ਨਹੀਂ ਵੜਨ ਦਿੰਦਾ,
ਅੱਛਾ ਜੀ। ਹਾਂ
ਛੋਟੀ ਨੇ ਛੋਟੀ ਨੂੰ ਛੋਟੀ ਨਾਲ ਮਿਲਿਆ ਸੀ, ਵੱਡੀ ਨਾਲ
ਗੇਟ ਨਹੀਂ ਖੋਲਦਾ, ਸਿਰਫ ਛੋਟੀ ਨੂੰ ਖੋਲਦਾ।
ਹਾਂ।
ਨਹੀਂ ਮਿਲਿਆ।
ਉਹ ਵੀ ਮੇਰੇ ਵਿਆਹ ਕਰਕੇ ਆਏ ਸੀ ਮਹੀਨੇ ਕੁ ਤੇ।
ਅੱਛਾ,
ਹਾਂ, ਵੜਨ ਨਹੀਂ ਦਿੰਦਾ ਉਹ, ਇੱਥੋਂ ਬਾਹਰੋਂ ਕਹਿੰਦਾ ਜਾਓ।
ਉਹ ਉਹਨਾਂ ਨੂੰ ਵੜਨ ਨਹੀਂ ਦਿੰਦੇ।
ਹੂੰ
ਇਹਨੂੰ ਪਛਾਣਦੇ ਤੁਹਾਡਾ ਕੋਈ ਲੱਗਦੇ ਹੋ?
ਆ ਇਹਨੂੰ ਪਛਾਣੂਗਾ ਮੈਨੂੰ, ਮੈਂ ਇੱਥੇ ਹੋ ਗਿਆ।
ਆਹ ਤਾਂ ਮੈਨੂੰ ਖੜਾ ਆ ਰੋਨੀ।
ਮੈਨੂੰ ਜਾਣਦਾ ਆ, ਮੈਨੂੰ ਜਾਣਦਾ।
ਹੈ ਕੌਣ ਆ? ਰਾਣੀ।
ਹਾਂ, ਮੈਂ ਉੱਥੇ ਫਗਵਾੜੇ ਰਹਿ ਕੇ ਆਇਆ ਸੀ ਨਾ ਜਦੋਂ ਮੈਂ ਆਇਆ ਸੀ ਦੋ ਹਜ਼ਾਰ ਸਤਾਰਾਂ।
ਹਾਂ, ਇਹ ਕੌਣ ਤੇਰੇ ਮਾਮੇ ਦਾ ਮੁੰਡਾ?
ਹਾਂ।
ਮਾਮੇ ਦਾ ਮੁੰਡਾ। ਚਲੋ ਫਿਰ ਆਪਾਂ ਚੱਲਦੇ ਆਂ ਫਿਰ, ਤੇ ਆਪਾਂ ਸਮਾਨ ਸਾਰਾ ਜਿਹੜਾ ਨਾਲੇ ਸਾਫ਼ ਕਰਨਗੇ ਵੀਰ, ਸਫਾਈ ਕਰਾਉਣਗੇ,
ਸਫਾਈ ਕਰਾਵਾਂਗੇ ਨਾਲੇ ਹਨਾ।
ਨਾ ਨਾ, ਉਹ ਸਫਾਈ ਦਵਾਈ ਆ ਬਸ, ਉਹ ਤਾਂ ਕੂੜੇ ਵਾਲੇ ਨੇ ਲੈ ਜਾਣਾ ਕੂੜਾ।
ਠੀਕ ਆ? ਤੇ ਆਪਾਂ ਦਵਾਈ, ਪਤਾ ਗੱਲ ਕੀ, ਮੇਰੀ ਗੱਲ ਕੀ, ਨਾਮ ਕੀ ਦੱਸਿਆ ਮੈਨੂੰ ਆਪਣਾ?
ਅਮਰਦੀਪ ਸਿੰਘ।
ਅਮਰਦੀਪ ਸਿੰਘ। ਅਮਰਦੀਪ ਸਿੰਘ, ਪਤਾ ਗੱਲ ਕੀ ਆ, ਇਹ ਸਫਾਈ ਸਫੂਈ ਜਿਹੜਾ ਸਾਰਾ ਕੂੜਾ ਦੇਖੋ ਆ, ਬਾਥਰੂਮ ਆ, ਤੁਸੀਂ ਪੜ੍ਹੇ ਲਿਖੇ ਆ, ਡੈਨਮਾਰਕ ਦੇ ਵਿੱਚ ਪੰਦਰਾਂ ਸਾਲ ਲਾਏ ਤੁਸੀਂ, ਤੁਸੀਂ ਦੱਸੋ ਇਹ ਬੋਤਲ ਦੇ ਵਿੱਚ ਆਪਾਂ ਬਾਥਰੂਮ ਪਾਵਾਂਗੇ ਐਦਾਂ ਕੂੜੇ ਦੇ ਵਿੱਚ ਐਦਾਂ ਚੰਗਾ ਨਹੀਂ ਲੱਗਦਾ ਆਪਾਂ ਨੂੰ।
ਹਾਂ,
ਆਪਾਂ ਤੁਸੀਂ ਸਾਡੇ ਨਾਲ ਚਲੋ, ਆਪਾਂ ਜਿਹੜਾ ਬੈਂਕ ਦੇ ਵਿੱਚ ਜਿਹੜੇ ਪੈਸੇ ਆ ਉਹਨਾਂ ਦਾ ਕਰੀਏ, ਇਹਨਾਂ ਦਾ ਬਾਕੀ ਕਿਰਾਏਦਾਰ ਵਾਲਿਆਂ ਨਾਲ ਜਿਹੜਾ ਇਹਨਾਂ ਨਾਲ ਗੱਲ ਕਰੀਏ, ਠੀਕ ਹੈ ਨਾ?
ਇਹਨਾਂ ਨਾ ਇਹ ਇਹਨਾਂ ਇਹ ਕਿੱਥੇ ਰਹਿੰਦੇ?
ਨਹੀਂ ਨਹੀਂ, ਇਹ
ਇਹ ਸਾਡੇ ਨਾਲ ਹੀ ਆ, ਇਹ ਸਾਡੇ ਨਾਲ ਹੀ ਆ
ਉਹ ਪਿੱਛੇ ਜਿਹੜੇ ਆ ਦੁਕਾਨ ਵਾਲੇ।
ਅੱਛਾ ਅੱਛਾ, ਹਾਂ।
ਦੁਕਾਨ ਵਾਲੇ ਹਨਾ।
ਆਪਾਂ ਇਹਨਾਂ ਨਾਲ ਗੱਲ ਕਰੀਏ ਵੀ ਉਹਨਾਂ ਨੂੰ ਆਪਣੀਆਂ ਦੁਕਾਨਾਂ ਜਿਹੜੀਆਂ ਖਾਲੀ ਕਰੋ, ਬਾਕੀ ਤੁਸੀਂ ਜਿਹੜਾ
ਹਾਂ, ਪੁਰਾਣਾ ਕਿਰਾਇਆ ਜਿਹੜਾ
ਜਿਹੜਾ ਤੁਹਾਡੇ ਪੈਸੇ ਮਾਰ ਲਏ ਬੈਂਕ ਵਾਲਿਆਂ ਨਾਲ, ਉਹਨਾਂ ਨਾਲ ਗੱਲਬਾਤ ਕਰੀਏ। ਤੁਸੀਂ ਸਾਡੇ ਨਾਲ ਚਲੋ।
ਬੈਂਕ ਵਾਲਿਆਂ ਨਾਲ ਨਹੀਂ, ਆ ਗੌਰਵ ਕੱਕੜ ਲੈ ਕੇ ਗਿਆ ਸੀ ਲੱਖ ਰੁਪਈਆ, ਤਾਂ ਬੈਂਕ ਵਾਲਾ ਉਹਦੇ ਨਾਲ ਸੀ ਆ ਸੰਜੇ,
ਅੱਛਾ, ਆਪਾਂ ਇਹਨਾਂ ਨਾਲ ਗੱਲਬਾਤ ਕਰੀਏ ਕਿਉਂ ਲੈ ਕੇ ਗਏ ਪੈਸੇ।
ਤੇ ਉਹ
ਆਪਾਂ
ਉੱਦਾਂ ਹੀ ਲੈ ਕੇ ਉਹ ਨਿਕਲ ਗਿਆ ਕਿ ਉਹਨੂੰ ਉਧਾਰੇ ਚਾਹੀਦੇ, ਪੰਜ ਸਾਲ ਹੋ ਗਏ ਨੇ ਮੋੜੇ ਨਹੀਂ।
ਹੂੰ ਅੱਛਾ।
ਗੌਰਵ ਕੱਕੜ ਇੱਥੇ ਨਕੋਦਰ ਚੌਂਕ ਪਰ ਰਹਿੰਦਾ, ਜਿੱਥੇ ਟੀਵੀ ਸਟੇਸ਼ਨ।
ਉਹ ਤੇਰਾ ਦੋਸਤ ਆ, ਮੈਨੂੰ ਪਤਾ ਉਹ।
ਅੱਛਾ ਅੱਛਾ,
ਇਹਦਾ ਫਰੈਂਡ ਆ ਭਾਜੀ ਦਾ, ਉਹ ਪੁਰਾਣਾ ਜਿੱਦਾਂ ਸਕੂਲ ਟਾਈਮ ਤੋਂ, ਤੇ ਉਹ ਫਰੈਂਡ ਆ ਇਹਨਾਂ ਦਾ।
ਹਾਂ ਠੀਕ ਠੀਕ ਠੀਕ। ਮਤਲਬ ਪੰਦਰਾਂ ਸਾਲ ਡੈਨਮਾਰਕ ਦੇ ਵਿੱਚ ਪੱਕੇ ਹੀ ਆ ਗਏ ਫਿਰ ਉੱਥੇ, ਮਤਲਬ ਇੱਥੇ ਪੱਕਾ ਆ ਗਏ ਸੀ।
ਹਾਂਜੀ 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 ਪੱਕੇ ਆ ਗਏ।
ਪੱਕਾ ਹੀ ਆ ਗਿਆ। ਹਾਂਜੀ, ਪਤਾ ਨਹੀਂ ਕੀ ਉਹ
ਤੇ ਪੈਸਾ ਜਿਹੜਾ ਉੱਥੇ ਲਿਆਂਦਾ ਸੀ ਸਰ?
ਪੈਸਾ ਬਸ ਇੱਦਾਂ ਨਸ਼ੇ ਪੱਤੇ 'ਚ ਖਰਚ ਲਿਆ ਜਾਂ ਇੱਥੇ
ਬਸ ਏਦਾਂ ਹੀ ਨਸ਼ੇ ਪੱਤੇ।
ਵਾਹਿਗੁਰੂ।
ਰਹਿ ਕੇ ਕੁਛ ਜਿੱਦਾਂ ਰੋਟੀ ਪਾਣੀ ਹੋ ਗਿਆ ਜਾਂ ਸਾਰਾ।
ਅੱਛਾ, ਸਾਰਾ ਕੰਮ ਗੜਾਇਆ ਗਿਆ।
ਦੋ ਸਾਲ ਦੇ ਵਿੱਚ ਹੀ ਹਾਂਜੀ
ਫਿਰ ਨਸ਼ੇ ਪੱਤੇ ਨੇ ਦਿਮਾਗ ਤੇ ਟੈਨਸ਼ਨ ਪਾ ਲਈ,
ਹਾਂਜੀ, ਉੱਥੇ ਹੀ ਟੈਨਸ਼ਨ ਪਾਈ ਹੋਈ ਆ ਜ਼ਿਆਦਾ ਦਿਮਾਗ 'ਚ, ਤੇ ਇੱਕ ਥੋੜ੍ਹੇ ਇਕੱਲੇ ਵੀ ਰਹਿੰਦੇ ਜਿੱਦਾਂ, ਉਹਦੇ ਨਾਲ ਵੀ ਥੋੜ੍ਹਾ ਡਿਪਰੈਸ ਜਿਹੇ ਹੋਏ।
ਹੋ ਗਿਆ।
ਹਾਂਜੀ।
ਚਲਿਏ ਅਮਰਦੀਪ ਸਿੰਘ ਜੀ, ਆਓ ਥੱਲੇ ਥੱਲੇ ਚਲੀਏ, ਇੱਥੇ ਗਰਮੀ ਬਹੁਤ ਆ ਇੱਥੇ ਤਾਂ।
ਹਾਂਜੀ ਹਾਂਜੀ, ਆ ਜਾਓ।
ਆ ਜਾਓ ਆ ਜਾਓ ਆ ਜਾਓ।
ਓਏ
ਆ ਉਦਾਂ ਹੀ ਆ ਪਈਆਂ ਮਸ਼ੀਨਾਂ ਹਨਾ, ਉਹਦੇ ਸਾਰਾ ਕੁਝ
ਨਹੀਂ ਨਹੀਂ ਨਹੀਂ, ਇਹਨੂੰ ਪਹਿਲਾਂ ਕੱਢ, ਆਪਾਂ ਜਿੰਨਾ ਆਪਣਾ ਮਾਰਨਾ ਸਾਰਾ ਕੁਝ।
ਦੇ ਗ੍ਰਾਈਂਡਰ ਮਸ਼ੀਨ ਉਦਾਂ ਹੀ ਪਈ, ਉਹ ਗੈਸ ਦੇ ਉੱਪਰ ਤਵਾ ਜਿਹੜਾ ਉਵੇਂ ਹੀ ਰੱਖਿਆ, ਬਸ ਰਹਿ ਗਿਆ। ਚਲੋ, ਇਹ ਨਸ਼ੇ ਨੇ ਕੀ ਕੁਛ ਕਰ ਦਿੱਤਾ ਦੇਖ ਲਾ ਹੈ।
ਹੂੰ
ਕੋਈ ਨਹੀਂ।
ਮਤਲਬ ਪੂਰੇ ਬਾਥਰੂਮ ਪੂਰੇ ਖਰਾਬ ਜਿੱਦਾਂ ਹੈਗੇ, ਮਿੱਟੀ ਜੰਮੀ ਪਈ ਆ, ਕਦੀ ਖੋਲੇ ਹੀ ਨਹੀਂ ਕਿਸੇ ਨੇ। ਨਹੀਂ, ਤੁਹਾਡੇ ਮਾਤਾ ਪਿਤਾ ਕਿਹੜੀ ਜੌਬ ਤੇ ਸੀ?
ਅਸੀਂ ਡੈਨਮਾਰਕ, ਉਹ ਤਾਂ ਟੀਚਰ ਸੀਗੇ ਉੱਥੇ ਆ ਬਹਾਨੀ ਪਿੰਡ, ਤੇ ਫਿਰ ਫਗਵਾੜੇ ਚਲੇ ਗਏ ਸੀ ਮਦਰ।
ਅੱਛਾ, ਟੀਚਰ ਸੀਗੇ।
ਹਾਂਜੀ, ਜਿਹੜੇ ਇਹਦੇ ਫਾਦਰ ਸਾਹਿਬ ਸੀ ਫੁੱਫੜ ਜੀ ਸਾਡੇ, ਉਹ ਇੰਪੋਰਟ ਐਕਸਪੋਰਟ ਦਾ ਜਿਹੜਾ
ਹਾਂ
ਉਹ ਲੁਧਿਆਣੇ ਐਕਸਪੋਰਟ ਇੰਪੋਰਟ।
ਸੈਂਟਰ ਗਵਰਨਮੈਂਟ ਦਾ ਜਿਹੜਾ ਸੈਂਟਰ ਗਵਰਨਮੈਂਟ ਦਾ ਹੈਗਾ ਮਹਿਕਮਾ, ਉਹ 'ਚੋਂ ਹੈੱਡ ਕਲਰਕ ਸੀਗੇ।
ਹਾਂ,
ਹਾਂਜੀ, ਹੂੰ ਕਾਫੀ ਅੱਛੀ ਪੋਸਟ ਸੀਗੀ।
ਅੱਛਾ।
ਹਾਂਜੀ, ਤੇ
ਹੁਣ ਘਰ ਦੇ ਵਿੱਚ ਕੋਈ ਨਹੀਂ ਰਿਹਾ, ਤਿੰਨ ਭੈਣਾਂ ਆ, ਤਿੰਨੇ ਹੀ ਬਾਹਰ ਆ ਹਨਾ?
ਕੋਈ ਨਹੀਂ, ਉਹ ਦੋ ਭੈਣਾਂ ਆ,
ਦੋ
ਦੋ ਭੈਣਾਂ ਮੈਰਿਡ ਬਾਹਰ ਹੀ, ਤੇ ਭਰਾ ਇਕੱਲੇ ਹੀ ਆ ਨਾ।
ਮੈਰਿਡ ਆ ਤੇ ਉਹ ਬਾਹਰ ਹੀ ਆ ਜੀ। ਹਾਂਜੀ, ਤੇ ਭਾਜੀ ਇਹ ਇਕੱਲਾ ਹੀ ਆ।
ਤੇ ਹਾਂ, ਉਹਨਾਂ ਦੀ ਡੈਥ ਹੋ ਗਈ ਭੂਆ ਫੁੱਫੜ ਦੀ, ਤੇ ਬਾਕੀ
ਹੂੰ ਇਹਦਾ ਹੈ ਨਹੀਂ ਹੋਰ ਸਭ
ਮੈਂ ਤਾਂ ਡੈਨਮਾਰਕ
ਇਹ ਉਹਨਾਂ ਨੂੰ ਜਦੋਂ ਆਉਂਦੀਆਂ ਵੜਨ ਨਹੀਂ ਦਿੰਦਾ ਹਨਾ,
ਉਹਨਾਂ ਪਾਣੀ ਨਹੀਂ ਦਿੰਦਾ
ਵੈਲਡਿੰਗ ਦਾ ਕੰਮ
ਉਹਨਾਂ ਨੂੰ
ਭਾਜੀ।
ਕਰਦਾ ਰਿਹਾ ਤੇ ਓਲਬੋ ਟੈਕਨੀਕ ਸਕੂਲ ਓਵਰ ਯੂਨੀਵਰਸਿਟੀ ਨੀਮੂ ਸੈਂਟਰ।
ਵੜਨ ਨਹੀਂ ਦਿੰਦਾ। ਹਾਂ, ਆ ਜਾਓ, ਆ ਜਾ, ਆ ਜਾ ਅਮਰਦੀਪ ਸਿੰਘ, ਚਲੋ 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 ਚਲੋ, ਉਹ ਚਲੋ ਥੱਲੇ ਲੈ ਕੇ ਚਲੋ ਘਰ। ਇਹ ਅੱਗ ਲਾਤੀ, ਓਹੋ,
ਹਾਂਜੀ, ਅੱਗ ਲੱਗ ਗਈ ਸੀ।
ਇਹ ਆਪ ਲੱਗ ਗਈ ਕਿ ਲਾਤੀ ਸੀ
ਨਾ, ਅੱਗ ਆਪੇ ਲੱਗ
ਕਿਤੇ? ਹੈ ਲਾਈ ਸੀ ਅੱਗ ਆਪੇ?
ਕਿ ਆਪੇ ਲੱਗ ਗਈ।
ਕਿਵੇਂ ਲੱਗੀ ਹੈ? ਆ ਪੱਖਾ ਵੀ ਜਲ ਗਿਆ ਸਾਰਾ ਹੀ ਹਨਾ।
ਬਾਹਰ ਬਹੁਤ
ਆ ਐਲਸੀਡੀ ਲੱਗੀ ਸੀ, ਉਹ ਵੀ ਜਲ ਗਈ ਇੱਥੇ
ਹਾਂਜੀ ਹਾਂਜੀ,
ਫੈਕਟਰੀ ਉਹ ਵੀ ਸੜ ਗਿਆ,
ਇੱਥੇ
ਬੈੱਡ ਬੁੱਡ ਸੋਫਾ ਸੂਫਾ ਉੱਤੇ ਸਭ ਕੁਝ ਸੜ ਗਿਆ।
ਫਲੈਟ ਸਕਰੀਨ।
ਸਭ ਕੁਝ ਸੜ ਗਿਆ। ਤੇ ਫਿਰ ਬੁਝਾਈ ਕਿਵੇਂ?
ਫਿਰ ਮੈਂ ਲਿਆਂਦੀਆਂ।
ਇਹ ਆਪ ਕਿੱਥੇ ਸੀ?
ਨਹੀਂ ਫਾਇਰ ਇਹ ਵੀ ਵਿੱਚ ਅੰਦਰ ਹੀ ਸੀਗੇ। ਇਹ ਤਾਂ ਰਾਤ ਨੂੰ ਲੱਗੀ ਇੱਕ ਵਜੇ।
ਹਾਂ, ਆ ਸਟੋਰ ਹੋਣਾ।
ਹਾਂਜੀ, ਫਿਰ ਉਹ ਬੁਝਾ ਕੇ ਗਏ, ਫਿਰ ਸਵੇਰੇ ਫੇਰ ਲੱਗ ਗਈ ਜਦੋਂ ਵਿੱਚ।
ਹਾਂ, ਅੱਛਾ, ਫੇਰ ਵੀਰੇ ਫੇਰ ਓਏ ਹੋਏ ਹੋਏ,
ਹਾਂਜੀ, ਸਾਰਾ ਕੁਝ ਸੋਫਾ ਸੂਫਾ ਸਭ ਕੁਝ।
ਅੱਛਾ ਵਿੱਚੇ ਜਲ ਗਿਆ ਹਨਾ। ਅੱਛਾ, ਆਹ ਵੀ ਕਮਰਾ। ਵਾਹਿਗੁਰੂ ਵਾਹਿਗੁਰੂ। ਦੇਖੋ ਕੀ ਹਾਲਾਤ ਨਸ਼ੇ ਨੇ ਬਣਾਤੇ। ਪੰਦਰਾਂ ਸਾਲ ਡੈਨਮਾਰਕ ਦੇ ਵਿੱਚ ਰਿਹਾ ਨੌਜਵਾਨ, ਦੇਖੋ ਕੀ ਬਣਾਤਾ ਉਰੇ ਹਾਲ ਆ। ਸਾਰੇ ਕੂੜਾ ਕਰਕਟ ਸਿੱਟੀ ਜਾਂਦੇ ਉਧਰੋਂ ਹਨਾ।
ਹਾਂਜੀ ਹਾਂਜੀ।
ਹਾਂ,
ਆਪ ਕੁਛ ਗਵਾਂਢੀ ਗਵਾਂਢੀ।
ਇਹਨਾਂ ਕਿਆ ਕਰਨ ਦੇ
ਆ ਗੁਆਂਢੀ ਆਲੇ ਦੁਆਲੇ ਵੀ ਸਿੱਟੀ ਜਾਂਦੇ ਆ, ਜਦੋਂ ਤੇ ਕੋਈ ਨਿਗਾਹ ਹੀ ਨਹੀਂ ਰੱਖਣੀ ਤੇ ਫਿਰ ਉਹ ਸਿੱਟੀ ਜਾਂਦੇ ਅਗਲੇ।
ਕੋਈ ਨਹੀਂ, ਰਹਿਣ ਦੋ, ਲਾ ਦੋ।
ਰਹਿੰਦੇ ਰਹਿੰਦੇ ਅਮਰਦੀਪ ਸਿੰਘ ਆ ਜਾਓ।
ਨਾ ਨਾ, ਬੰਦ ਤਾਂ ਕਰਨਾ ਨਾ।
ਹਾਂ ਹਾਂ, ਆ ਜਾ ਆ ਜਾ,
ਕੋਈ ਨਹੀਂ, ਚਲੋ।
ਚਲੋ ਬਣਾ ਕੇ ਰੱਖਿਓ।
ਭਾਜੀ, ਇਹ L C D ਸਾਰਾ ਫਰਨੀਚਰ ਵੀ ਇਹਦਾ ਮੈਂ ਮਾਰਿਆ ਚੁੱਕ ਕੇ ਬਾਹਰ।
ਆ ਪਾਣੀ ਆ
ਪਾਣੀ ਦੇਖ, ਕਦੋਂ ਦੀਆਂ ਬੋਤਲਾਂ ਦਾ ਪਾਣੀ ਹੈ ਲਿਆ ਕੇ ਰੱਖਿਆ, ਉਵੇਂ ਹੀ ਖਰਾਬ ਹੀ ਹੋ ਗਿਆ। ਵਾਹਿਗੁਰੂ,
ਇੱਥੇ ਤਾਂ ਸਾਰਾ ਹੀ ਸੀ, ਸਾਰਾ ਹੀ ਸਮਾਨ ਸੜ ਗਿਆ।
ਸਾਰਾ ਹੀ ਸਮਾਨ ਸੜ ਗਿਆ। ਮੇਨ ਆ ਜਿੱਦਾਂ ਕਮਰਾ ਹੋਣਾ, ਸਾਰਾ ਹੀ ਸੜ ਗਿਆ ਇਸ ਕਮਰੇ ਦਾ।
ਹਾਂਜੀ ਹਾਂਜੀ।
ਆ ਪ੍ਰੈਜ਼ੀਡੈਂਟ ਹੋਟਲ ਵਾਲੇ ਜਿਹੜੇ ਆ, ਉਹ ਭਾਜੀ ਦੇ ਫਰੈਂਡ ਆ, ਨਾਲ ਪੜ੍ਹੇ ਹੋ ਆ ਇੱਥੇ, ਜਿਹਨਾਂ ਜਲੰਧਰ ਹੋਟਲ ਆ ਜਿਹਨਾਂ ਦਾ, ਉਹ
ਹਾਂ, ਅੱਛਾ, ਕੀ ਬਾਤ।
ਕੰਮ ਦਾ ਕੋਈ ਆਉਂਦਾ ਨਹੀਂ ਮੇਰੇ ਇੱਥੇ ਫਰੈਂਡ ਕਦੇ।
ਸਾਰੇ।
ਪੜਿਆ ਕਿੰਨਾ ਆ ਅਮਰਦੀਪ ਵੀਰੇ?
ਹੈਂ?
ਕਿੰਨਾ ਪੜਿਆ ਕਿੰਨਾ ਤੂੰ?
ਮੈਂ ਤਾਂ ਪਲੱਸ ਵਨ ਪੜ੍ਹਿਆ ਹੋਇਆ।
ਅੱਛਾ, ਪਲੱਸ ਵਨ। ਇੱਥੇ ਪੜਿਆ ਜਲੰਧਰ ਜੀ।
ਹਾਂ,
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਾ ਕੁਝ ਹੋ ਜਾਣਾ ਵਾ ਹੱਲ ਸਾਰਾ ਇਹ
ਤੁਸੀਂ ਸਾਰੀ ਜਿਹੜੀ ਗੱਲਬਾਤ ਸੁਣੀ ਹੋਊਗੀ, ਦੇਖਿਆ ਵੀ ਹੋਊਗਾ ਵੀਡੀਓ ਦੇ ਵਿੱਚ, ਤੁਸੀਂ ਦੇਖ ਸਕਦੇ ਬਾਥਰੂਮ ਕਿਵੇਂ ਬੋਤਲਾਂ 'ਚ ਭਰਿਆ ਹੋਇਆ, ਕਿਵੇਂ ਆ ਹਾਲਾਤ ਇਹ ਘਰ ਦੇ, ਇੱਕ ਬੜੇ ਚੰਗੇ ਭਲੇ ਘਰ ਦੇ ਇਹ ਹਾਲਾਤ ਬਣੇ ਆ। ਕਿਵੇਂ ਬਣਿਆ ਕਿ ਨਸ਼ੇ ਨੇ ਇਹ ਹਾਲਾਤ ਬਣਾ ਦਿੱਤੇ ਗਏ ਆ। ਇੱਕ ਗਵਰਨਮੈਂਟ ਜੌਬ ਕਰਦੇ ਹੋਏ ਮਾਸਟਰ ਤੇ ਉਹ ਕਸਟਮ ਆਫੀਸਰ ਸੀਗੇ ਤੇ ਇਹਨਾਂ ਦੀ ਮਾਤਾ ਜਿਹੜੀ ਉਹ ਜੌਬ ਕਰਦੇ, ਗਵਰਨਮੈਂਟ ਟੀਚਰ ਸੀਗੀ।
ਕਸਟਮ ਆਫੀਸਰ ਸੀਗੇ। ਹਾਂਜੀ, ਉਹ ਗਵਰਨਮੈਂਟ ਟੀਚਰ ਸੀ। ਹਾਂਜੀ।
ਤੇ ਅੱਜ ਉਹਨਾਂ ਦਾ ਬੇਟਾ ਪੰਦਰਾਂ ਸਾਲ ਡੈਨਮਾਰਕ ਦੇ ਵਿੱਚ
ਵੈਲਡਿੰਗ ਦਾ ਵੀ ਮੈਂ ਉੱਥੇ ਕੰਮ ਕਰਦਾ।
ਤੇ ਰਿਹਾ, ਉੱਥੇ ਕਮਾਈ ਕਰਕੇ ਬਾਅਦ ਦੇ ਵਿੱਚ ਆਣ ਕੇ ਗਲਤ ਸੰਗਤ ਦਾ ਅਸਰ ਜਿਹੜਾ ਆ, ਉਹ ਹਾਲਾਤ ਤੁਸੀਂ ਦੇਖ ਸਕਦੇ ਕੀ ਬਣ ਚੁੱਕੇ ਆ।
ਅਮਿਤ ਗੋਲਡੀ ਰੰਧੇਈ ਵਾਸਤੇ ਉਹ ਸਭ।
ਗਲਤ ਅਸਰ ਜਿਹੜਾ ਕੋਈ ਨੌਜਵਾਨ ਜਿਹੜੇ ਗਲਤ ਪਾਸੇ ਨੂੰ ਲੈ ਗਏ, ਕੋਈ ਨਸ਼ੇ ਦੇ ਵਿੱਚ ਪੈ ਗਏ, ਪਾ ਦਿੱਤਾ ਗਿਆ। ਇਹ ਸਾਡਾ ਵੀਰ ਆ ਅਮਰਦੀਪ ਸਿੰਘ, ਤੇ ਅੱਜ ਅਮਰਦੀਪ ਸਿੰਘ ਦੇ ਘਰ ਪਹੁੰਚੇ ਆ। ਇਹਦੀਆਂ ਦੋ ਭੈਣਾਂ ਆ, ਦੋਨੇ ਹੀ ਬਾਹਰ ਆ। ਕਿੱਥੇ, ਕਿਹੜੇ ਮੁਲਕ ਚ ਵੀਰੇ?
ਆਸਟ੍ਰੇਲੀਆ।
ਆਸਟ੍ਰੇਲੀਆ,
ਹਾਂਜੀ ਹਾਂਜੀ ਹਾਂਜੀ।
ਆਸਟ੍ਰੇਲੀਆ ਦੋਨੇ ਭੈਣ।
ਪਰਥ ਆਸਟ੍ਰੇਲੀਆ।
ਤੇ ਉਹ ਜਦੋਂ ਮੈਰਿਡ, ਮਤਲਬ ਪਹਿਲਾਂ ਜਦੋਂ ਮਾਤਾ ਬਾਪੂ ਉਹਦੇ ਠੀਕ ਸੀਗੇ, ਜਦੋਂ ਜਦੋਂ ਉਹਨਾਂ ਦੀ ਮੈਰਿਡ ਹੋਈ ਹੈ ਨਾ,
ਹਾਂਜੀ, ਨਹੀਂ ਨਹੀਂ, ਉਦੋਂ ਹਾਂਜੀ ਠੀਕ ਸੀਗੇ। ਹਾਂਜੀ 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 ਹਾਂਜੀ। ਉਸ ਤੋਂ ਬਾਅਦ, ਮੈਰਿਜ ਤੋਂ ਬਾਅਦ ਇੱਦਾਂ ਹੋਇਆ।
ਉਹ ਆਈਆਂ ਸੀ ਇੱਥੇ, ਹੁਣ
ਹਾਂਜੀ, ਆਇਆ ਸੀ, ਬਟ ਉਹਨਾਂ ਨੇ, ਇਹਨਾਂ ਨੇ ਭਾਜੀ ਨੇ ਕੁੰਡਾ ਨਹੀਂ ਖੋਲਿਆ। ਤੇ ਥੋੜਾ ਮੋਟਾ ਮੈਨੂੰ ਜਿੱਦਾਂ ਕੁੰਡਾ ਖੋਲ ਦਿੰਦੇ ਆ,
ਕੁੰਡਾ ਹੀ ਨਹੀਂ ਖੋਲਿਆ। ਹਾਂ
ਜਦ ਮੈਂ ਆਇਆ ਸੀ ਉਦੋਂ ਗੱਲਾਂ
ਤੇ ਮੈਂ ਜਿੱਦਾਂ ਆਉਂਦਾ ਜਾਂਦਾ ਮੈਂ
ਹਾਂ
ਬਾਤਾਂ ਕਰਦੇ ਰਹੇ ਫੇਰ।
ਭਾਜੀ ਆਏ ਸੀ ਨਾਲ, ਆਉਂਦੇ ਜਾਂਦੇ ਅਸੀਂ ਮੈਂ ਗੇੜਾ ਮਾਰ ਦਿੰਦਾ ਹੁੰਦਾ।
ਹਾਂ, ਅੱਛਾ,
ਤੇ ਪਰ ਕਦੀ ਕਦੀ ਮੈਨੂੰ ਵੀ ਨਹੀਂ ਖੋਲਦੇ ਹੁੰਦੇ, ਮੈਨੂੰ ਵੀ ਬਾ- ਬਾਹਰੋਂ ਹੀ ਮੋੜ ਦਿੰਦੇ ਸੀ।
ਬਾਹਰੋਂ ਹੀ ਮੋੜ ਦੇਣਾ।
ਹਾਂਜੀ ਹਾਂਜੀ।
ਵਾਹਿਗੁਰੂ। ਤੇ ਅੱਜ ਜਿਹੜਾ ਇਹਨਾਂ ਦੀ ਹੈਲਪ, ਕਿਉਂਕਿ ਇਹਨਾਂ ਨੂੰ ਦਵਾਈ ਦੀ ਲੋੜ ਆ, ਅਸਲ ਦੇ ਵਿੱਚ ਜਿਹੜੀ ਮੈਡੀਸਨ ਦੀ ਲੋੜ ਆ। ਬਾਹਰ ਮੋਟਰਸਾਈਕਲ, ਇੱਕ ਗੱਡੀ ਰਨੋਲਡ ਗੱਡੀ ਦੀ ਖੜੀ ਆ, ਇੱਧਰ ਮੋਟਰਸਾਈਕਲ ਖੜਾ ਆ, ਸਾਰਾ ਸਮਾਨ ਘਰ ਦਾ, ਗੈਸ ਤੱਕ, ਵਾਸ਼ਿੰਗ ਮਸ਼ੀਨ ਤੱਕ, ਸਭ ਕੁਝ ਮਸ਼ੀਨ, ਘਰ ਦੀ ਜਿਹੜੀ ਵੀ ਚੀਜ਼ ਹੁੰਦੀ ਆ ਉਹ ਉਵੇਂ ਹੀ ਪਈ ਹੋਆ। ਥੱਲੜੇ ਕਮਰੇ ਨੂੰ ਅੱਗ ਲੱਗ ਚੁੱਕੀ ਆ। ਤੇ ਗੱਲ ਆ ਇੱਕ ਨਸ਼ਾ ਜਿਹੜਾ ਸਾਡੇ ਪੰਜਾਬ ਦੇ ਵਿੱਚ ਜਿਹੜੀ ਉਹ, ਕਿਉਂਕਿ ਜਿੰਨਾ ਚਿਰ ਦਾ ਨਸ਼ਾ ਸੀ ਸਹੀ ਸੀ, ਬਾਅਦ ਦੇ ਵਿੱਚ ਉਹਨੇ ਨਸ਼ੇ ਨੇ ਦਿਮਾਗ ਅਪਸੈਟ ਕਰ ਦਿੱਤਾ ਤੇ ਇਹਨਾਂ ਨੇ ਆਪਣਾ ਆਪ ਜ਼ਿੰਦਗੀ ਦੇ ਨਾਲ ਨਾਤਾ ਤੋੜ ਦਿੱਤਾ, ਬਾਹਰਲੀ ਸੰਗਤ ਮਤਲਬ ਕਿਸੇ ਦੇ ਨਾਲ ਨਾਤਾ ਜਿਹੜਾ ਤੋੜ ਦਿੱਤਾ ਤੇ ਆਪਣੇ ਆਪ ਨੂੰ ਘਰ ਦੇ ਵਿੱਚ ਬੰਦ ਕਰ ਲਿਆ। ਪਿਛਲੇ ਪਾਸੇ ਦੁਕਾਨਾਂ, ਘਰ ਆ, ਦੁਕਾਨਾਂ ਕਿਰਾਏ ਤੇ ਚੜੀਆਂ ਆ, ਉਹ ਕੋਈ ਕਿਰਾਇਆ ਨਹੀਂ ਦੇ ਰਿਹਾ। ਘਰ ਜਿਹੜਾ ਦੁਕਾਨ ਕਿਰਾਏ ਤੇ ਰਹਿ ਰਿਹਾ, ਉਹ ਕੋਈ ਕਿਰਾਇਆ ਨਹੀਂ ਦੇ ਰਿਹਾ। ਲੋਕ ਫਿਰ ਗਲਤ ਕਰ ਲੈਂਦੇ ਆ। ਜਦੋਂ ਦੇਖਿਆ ਵੀ ਲੋਕ ਤੇ ਚੰਗੇ ਭਲੇ ਬੰਦਿਆਂ ਦੇ ਨਾਲ ਇਦਾਂ ਠੱਗੀ ਮਾਰੀ ਮਾਰਦੇ ਆ, ਤੇ ਤਾਂ ਫਿਰ ਆਪਣੇ ਆਪ ਨੂੰ ਇਹਨੇ ਬੰਦ ਕਰ ਲਿਆ ਤੇ ਇਹਨੂੰ ਕੁਝ ਵੀ ਨਹੀਂ ਦਿੰਦੇ। ਇਵੇਂ ਹੀ ਵਿਚਾਰਾ ਆਪਣਾ ਜਿਹੜਾ ਸਮਾਂ ਉਹ ਕੱਟ ਰਿਹਾ ਆ। ਵੀਰੇ ਰੋਟੀ ਪਾਣੀ ਫਿਰ ਕਿੱਦਾਂ ਅਮਰਦੀਪ ਸਿੰਘ ਕਿੱਦਾਂ?
ਹਜੇ ਤਾਂ ਸਿਹਤ ਅੱਧੀ ਰਹਿ ਗਈ ਨਾ, ਦੇਖ ਫੇਸ ਹੀ ਅੱਧਾ ਰਹਿ ਗਿਆ ਮੇਰੇ ਕੋਲ, ਹੈਲਥ ਰਹਿ ਗਿਆ, ਹੈਲਥ।
ਹਾਂ ਫੇਰ ਉਹਦੇ ਕੋਲ ਰੋਟੀ ਨਹੀਂ ਖਾਣੀ ਫਿਰ ਫੇਰ ਤੇ ਰੋਟੀ ਪਾਣੀ ਕਿੱਦਾਂ ਖਾਣਾ ਅਮਰਦੀਪ ਸਿੰਘ?
ਰੋਟੀ ਪਾਣੀ ਤਾਂ ਮੈਂ ਢਾਬੇ ਤੋਂ ਲਿਆ ਨਾ ਇੱਥੋਂ, ਸ਼ਿਵਰਾਜ ਢਾਬੇ ਤੋਂ।
ਉਹ ਢਾਬੇ ਤੋਂ ਆਉਂਦੇ ਆ ਬਾਹਰ, ਉਹਨਾਂ ਨੂੰ ਵੀ ਕੁੰਡਾ ਨਹੀਂ ਖੋਲਦੇ ਹੈਗੇ।
ਹਾਂ
ਉਹ ਬਸ ਟਾਈਮਿੰਗ ਇੱਕ ਸੈੱਟ ਕੀਤੀ ਹੋਈ ਆ, ਉਸ ਟਾਈਮ ਤੇ ਬੰਦੇ।
ਤੇ ਪੈਸਾ ਫਿਰ?
ਪੈਸਾ ਬਸ ਉਧਰ ਹੀ ਲੱਗ ਗਿਆ, ਇੱਥੇ ਬੈਂਕ ਹੈਗੀ ਲੱਗ ਗਿਆ, ਉੱਥੋਂ ਲੈ ਜਾਂਦੇ ਹੁੰਦੇ ਸੀਗੇ।
ਕਿਰਾਏ ਲੈਣੇ
ਹੂੰ
ਤੇ ਤੇ ਫਿਰ ਉਹ ਕਿਰਾਏ ਵੀ ਸੀਗੇ, ਉਹ ਵੀ ਖਤਮ।
ਤੋਂ ਹਜੇ ਤੱਕ ਮਿਲੇ ਹੀ ਨਹੀਂ। ਉਹ ਉਹ ਵੀ ਪੰਜ ਛੇ ਲੱਖ ਰੁਪਈਆ ਕਿ ਦਸ ਲੱਖ ਰੁਪਈਆ ਕਿਰਾਇਆ ਦਾ।
ਹੂੰ ਰੋਟੀ ਪਾਣੀ?
ਰੋਟੀ ਦਾ ਇਹ ਆਪੇ ਹੀ ਕਰਦੇ ਹੁੰਦੇ ਸੀ ਰੋਟੀ, ਜਿੱਦਾਂ ਜਿਹੜੇ ਕਮਾ ਕੇ ਲੈ ਕੇ ਆਏ ਹੋਏ ਸੀ ਬਾਹਰੋਂ,
ਹਾਂ
ਉਹ ਪੈਸੇ
ਸਾਰਾ
ਉਹਨਾਂ ਦੇ ਨਾਲ
ਪਏ ਜਮ੍ਹਾਂ ਹੀ
ਆਪੇ
ਪੰਦਰਾਂ ਸਾਲ ਹੋਏ ਜਿਹੜੇ
ਉਹਨਾਂ ਦੇ ਸੀ, ਉਹਨਾਂ ਦੇ ਪੈਸੇ ਜਿੱਦਾਂ
ਆਹੋ, ਛੇ ਸਾਲ ਤਾਂ ਮੈਂ ਆਪੇ ਹੀ ਚਲਾਏ ਨਾ।
ਵਾਹਿਗੁਰੂ।
ਉਹ ਸੀ ਜਮ੍ਹਾਂ ਜਿੱਦਾਂ, ਉਹ ਸਾਰੇ ਵੀ ਇਹਦੇ
ਫਿਰ ਉਹ ਜਿੱਦਾਂ ਦਾਰੂ ਹੋ ਗਿਆ, ਸਿਗਰਟਾਂ ਹੋ ਗਈਆਂ,
ਹੂੰ
ਨਾਂ ਤੇ ਕਰਾਤੇ ਸੀਗੇ ਜਦੋਂ।
ਜ਼ਿਆਦਾ ਦਾਰੂ ਤੁਸੀਂ ਦੇਖ ਹੀ ਲਈਆਂ ਬੋਟਲ ਕਿੱਦਾਂ ਉੱਥੇ ਸ਼ੈਂਪੇਨ ਦੀਆਂ ਬੋਟਲਾਂ,
ਜਾਣੇ ਇਹ ਬਾਅਦ ਦੇਖ ਲਿਆ ਦੇਖ ਲਿਆ
ਇਹ ਪਹਿਲਾਂ ਉੱਪਰ ਸੀ ਜੀ, ਅੱਧਾ ਕਚਰਾ ਤਾਂ ਉੱਪਰ ਸੀਗਾ ਸਾਰਾ ਪਿਆ,
ਸਾਰਾ ਕੁਝ।
ਵਾਹਿਗੁਰੂ।
ਜਿਹਦਾ ਕਲੀਨਿੰਗ ਹੋਈ ਉਹ ਆ ਦੁਬਾਰਾ ਉੱਪਰ ਕਮਰੇ ਇਹ ਤੋਂ ਦੁੱਗਣਾ ਕੋਠੇ ਤੇ ਸੀਗਾ।
ਇਹ ਚੁਕਵਾ ਲਿਆ।
ਦੁੱਗਣਾ ਕੋਠੇ ਦੇ ਸੀ ਤੇ ਉਹ ਭੈਣਾਂ ਵੀ ਪਰੇਸ਼ਾਨ ਹੋਣੀਆਂ ਵਿਚਾਰੀਆਂ ਬਾਹਰ ਬੈਠੀਆਂ।
ਹਾਂਜੀ ਹਾਂਜੀ, ਉਹ ਆਏ ਸੀਗੇ, ਵੱਡੀ ਦੀਦੀ ਨੂੰ ਉਹਨਾਂ ਨੇ ਕੁੰਡਾ ਨਹੀਂ ਖੋਲਿਆ, ਤੇ ਛੋਟੀ ਕੁੜੀ ਦੀਦੀ ਸੀ, ਮੈਂ ਨਾਲ ਆਇਆ ਸੀ, ਮੈਂ ਫੋਨ ਫੋਨ ਕਰਕੇ ਕੁੰਡਾ ਖਲਵਾਇਆ ਤੇ ਉਹਨਾਂ ਨੂੰ ਮਿਲੇ, ਬਸ ਗੱਲਬਾਤ ਕੋਈ ਨਹੀਂ ਕੀਤੀ, ਬਸ ਬਸ ਖੜ ਕੇ।
ਵਾਹਿਗੁਰੂ। ਹੂੰ ਗੱਲਬਾਤ ਕਰ।
ਇੱਕ ਮੁੰਡਾ ਇੱਕ ਇਹਨਾਂ ਦਾ ਫਰੈਂਡ ਆਉਂਦਾ ਹੁੰਦਾ, ਥੋੜੀ ਹੈਲਪ ਵਗੈਰਾ ਕਰਦਾ ਜਾਂ ਜਿੱਦਾਂ ਵੀ ਹੈ, ਤੇ ਉਹ ਲੈ ਜਾਂਦਾ ਇਹਨਾਂ ਨੂੰ ਨਾਲ ਬਾਈਕ ਤੇ, ਕਦੀ ਇੱਥੇ ਕਦੀ ਇੱਥੇ।
ਹੂੰ ਚਲਿਏ ਅਮਰਦੀਪ ਸਿੰਘ ਜੀ, ਚਲੋ ਆ ਜਾਓ।
ਅਜੇ ਮੈਂ ਕਿੱਥੇ ਜਾਣਾ? ਮੈਂ ਤਾਂ ਕਹਿੰਦਾ ਇੱਥੇ ਹੀ ਰਹਿਣਾ।
ਨਹੀਂ ਨਹੀਂ ਆਪਾਂ ਆਪਾਂ ਚਲੀਏ, ਆਪਾਂ ਉਹ ਬੈਂਕ 'ਚ
ਨਹੀਂ ਨਹੀਂ,
ਦਵਾਈ ਲੈਣ ਜਾਣੀ ਹੈ, ਦਵਾਈ
ਜਾ ਕੇ ਆਈਏ। ਆ ਜਾਓ ਆ ਜਾਓ ਬੈਂਕ
ਕਿੱਥੇ?
ਨਾਲੇ
ਚਲੋ, ਬੈਂਕ ਚਲੋ।
ਦਵਾਈ ਲੈਣ ਜਾਣਾ।
ਦੁਕਾਨ ਵਾਲੇ ਨਾਲ ਗੱਲ ਕਰੀਏ।
ਬੈਂਕ
ਹਾਂ,
ਹਾਂ ਬੈਂਕ ਚਲੀਏ ਆਪਾਂ, ਬੈਂਕ 'ਚ ਜਾਣਾ ਆਪਾਂ, ਆਪਾਂ ਉੱਥੇ ਗੱਲਬਾਤ ਕਰਨੀ ਹੈ। ਪਲੈਂਟ ਨਾਲ ਮੋਟਰਸਾਈਕਲ ਆ, ਆ ਗੱਡੀ ਨਵਾਂ ਮੋਟਰਸਾਈਕਲ, ਗੱਡੀ ਵੀ ਬੜੀ ਦੀ ਹਾਲਤ 'ਚ ਉਵੇਂ ਜਿਹੜੀ ਉਹ ਬੰਦ ਕਰ ਦਿੱਤੀ, ਘੱਟਾ ਜੰਮ ਗਿਆ, ਟਾਇਰਾਂ 'ਚ ਹਵਾ ਨਿਕਲ ਗਈ ਤੇ ਗਲੀ ਦੇ ਵਿੱਚ ਬਸ ਉੱਪਰੋਂ ਇੱਟਾਂ ਇੱਟਾਂ ਸਿੱਟੀਆਂ ਉੱਪਰੋਂ।
ਕਾਹਤੇ ਜਾਣਾ? ਨਹੀਂ ਨਹੀਂ, ਇਹ ਤਾਂ ਕੁੱਤਾ ਉੱਤੇ ਚੜ ਜਾਂਦਾ, ਪਤਾ ਨਹੀਂ ਸੜਕਾਂ।
ਇਹਦੀ ਚਾਬੀ, ਇਹਦੀ ਚਾਬੀ, ਇਹਦੀ ਚਾਬੀ
ਟਿਊਬ ਲਾਈਟ ਬੰਦ ਕਰਦੇ ਰੋਨੀ
ਰੀਝਾਂ ਨੂੰ ਲੈ ਕੇ ਆਏ ਹੋਏ, ਲੋਹੇ ਵੀ ਪਵਾਏ, ਸਿਸਟਮ ਲਵਾਇਆ, ਸਾਰਾ ਕਰਾ ਕੇ ਲੈ ਕੇ ਆਏ।
ਆਹੀ ਹੈ ਆ ਲੋਏ ਪਾਇਓ ਆ ਸਿਸਟਮ ਹੈ ਨਾ।
ਤੂੰ ਕਾਰ ਤੇਰੀ।
ਨਵੀਂ ਲਈ ਸੀ, ਬਿਲਕੁਲ ਨਵੀਂ ਲਈ ਸੀ।
ਹਾਂਜੀ ਹਾਂਜੀ, ਨਵੀਂ ਲਈ ਸੀ। ਹਾਂਜੀ ਹਾਂਜੀ,
ਚਾਬੀ ਕੋਲ ਹੀ ਆ।
ਚਾਬੀ ਹੈਗੀ, ਸਿਸਟਮ ਲਵਾਇਆ ਵਧੀਆ ਸਾਰਾ।
ਉਹ ਵੈਰੀ ਗੁੱਡ, ਵੈਰੀ ਗੁੱਡ, ਕੀ ਬਾਤ ਹੈ। ਹਾਂ ਚੱਲੀ ਕਿੰਨੀ ਆ ਅਮਰਦੀਪ ਸਿੰਘ ਦੱਸੋ ਕਿੰਨੀ ਚੱਲੀ ਆ?
ਦਸ ਹਜ਼ਾਰ ਤੋਂ ਘੱਟ।
ਦਸ ਹਜ਼ਾਰ ਘੱਟ ਚੱਲੀ।
ਦਸ ਹਜ਼ਾਰ ਤੋਂ ਘੱਟ ਚੱਲੀ ਹੋਣੀ, ਦਸ ਹਜ਼ਾਰ ਵੀ ਨਹੀਂ ਪਾਈ ਚੱਲੀ ਹੋਣੀ।
ਹੂੰ
ਆ ਚਾਬੀ ਦੇ ਲੌਕ ਕਰੀਏ ਇੱਧਰੋਂ।
ਲੌਕ ਕਰਿਓ, ਘਰ ਲੌਕ ਕਰ ਦੋ ਨਾ, ਲੌਕ ਕਰ ਦੋ।
ਨਾ ਘਰ ਨਹੀਂ ਲੋਕ ਹੋਣਾ, ਘਰ ਇੱਥੇ ਹੀ ਰਹਿੰਦਾ, ਇੱਥੇ ਹੁਣ ਖੁੱਲਾ
ਨਹੀਂ ਨਹੀਂ
ਮੈਂ ਕੋਈ ਖੜੇ ਆ, ਕੋਈ ਨਹੀਂ।
ਨਹੀਂ ਨਹੀਂ, ਹਾਂ ਕਰ ਦੋ ਭਾਈ।
ਕਰ ਦੋ, ਕਰ ਦੋ, ਖੜੇ ਆ ਨਾ, ਕਰ ਦੋ, ਕਰ ਦੋ।
ਗੱਲ ਗੱਲ ਕਰਿਆ ਜਾ ਕੇ ਜਿਹਨਾਂ ਪੈਸੇ ਲੈਣੇ ਜੇ ਤੋਂ ਪੈਸੇ ਨਹੀਂ ਲੈਣੇ ਆਪਾਂ।
ਕੰਮ ਕਿਸੇ ਨਾਲ ਕਿਹਦੇ ਨਾਲ
ਜਿਹਨਾਂ ਜਿਹਨਾਂ ਤੋਂ ਪੈਸੇ ਲੈਣੇ ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਆਈਏ ਬੈਂਕ ਵਾਲਿਆਂ ਨਾਲ ਵੀ ਤੁਸੀਂ ਪੈਸੇ ਕਿੱਦਾਂ ਦੱਬ ਲਏ।
ਬੈਂਕ ਵਾਲਿਆਂ ਤੋਂ। ਤਾਂ ਬੈਂਕ ਤਾਂ ਹੁਣ ਪੰਜ ਵੱਜ ਗਏ, ਉਹ ਤਾਂ ਬੰਦ ਹੋਣਾ।
ਆਪਾਂ ਮੈਂ ਕਿਹਾ ਜਿੱਥੇ ਹੋਣਗੇ ਆਪਾਂ ਉੱਥੇ ਜਾ ਵੜਨਾ, ਆਪਾਂ ਘਰੇ ਹੀ ਚੱਲ ਜਾਣਾ ਉਹਨਾਂ ਦੇ।
ਉੱਥੇ ਪੁੱਛ ਲੈਣਾ ਉਹਨੂੰ ਕਿੱਥੇ ਰਹਿੰਦਾ।
ਏਦਾਂ ਤਾਂ ਮੈਨੂੰ ਪਤਾ ਨਹੀਂ ਉਹ ਕਿੱਥੇ ਰਹਿੰਦਾ ਬੈਂਕ ਵਿੱਚ।
ਕਿੱਥੇ ਉਹਨਾਂ ਦਾ ਘਰ ਕਿੱਥੇ? ਆਪਾਂ ਘਰੋਂ ਬੈਂਕ ਚੋਂ ਪੁੱਛ ਲੈਣਾ ਨਾ।
ਪੁਲਿਸ ਵੀ ਨਾਲ ਲੈ ਕੇ ਆਏ ਆ, ਉਹ ਦੇਖੋ ਪੁਲਿਸ ਵਾਲੇ ਵੀ ਨਾਲ ਆਏ ਆ,
ਹਾਂ ਪੁਲਿਸ ਵੀ ਨਾਲ ਲਿਆਂਦੇ ਨਾ।
ਆ ਉਹ ਤੇ ਫਿਰ ਗੌਰਵ ਕੱਕੜ ਦਾ ਨਕੋਦਰ ਚੌਂਕ 'ਚ ਹੁੰਦਾ,
ਉਹ ਕਹਿੰਦੇ ਨਾਲ ਹੱਲ ਜ਼ਰੂਰੀ ਆਏ, ਉੱਥੇ ਹੀ ਚੱਲ ਜਾਣਾ ਆਪਾਂ।
ਹਾਂ ਹੋਰ
ਚਲੋ ਨਕੋਦਰ ਚੌਂਕ ਚਲੀਏ।
ਉੱਥੇ ਇਦਾਂ ਨਹੀਂ ਜਾਣਾ।
ਹਾਂ, ਆ ਜਾ
ਇਹ ਤਾਂ ਤੁਸੀਂ ਗਵਰਨਮੈਂਟ ਤੋਂ ਜਾ ਕੇ ਪਤਾ ਕਰੋ, ਮੈਂ ਥੋੜੀ ਇੱਦਾਂ ਆਪਣਾ ਘਰ ਛੱਡ ਕੇ ਜਾਣਾ।
ਆ ਜਾ ਆ ਜਾ। ਮੇਰੇ ਅਮਰਦੀਪ, ਗੱਲ ਤਾਂ ਸੁਣ।
ਇੱਦਾਂ ਨਹੀਂ ਮੈਂ ਕਿਤੇ ਜਾਂਦਾ ਹੁੰਦਾ।
ਆ ਜਾ, ਮੇਰੀ ਗੱਲ ਤਾਂ ਸੁਣ। ਆ ਜਾ, ਆ ਜਾ ਮੇਰਾ ਭਰਾ, ਆ ਜਾ ਬਾਹਰ, ਆ ਜਾ ਬਾਹਰ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਗੱਲ ਤਾਂ ਸੁਣ।
ਹਾਂ, ਮੈਨੂੰ ਤਾਂ ਉੱਦਾਂ ਮਨੀ ਚਾਹੀਦੀ, ਨਾਲੇ ਮੇਰੇ ਕੋਲ ਆਪਣੀ ਹੈ। ਉਹ ਨਾ ਨਾ, ਮੇਰੇ ਕੋਲ ਆਪਣੀ ਮੈਡੀਸਿਨ ਵੀ ਹੈ, ਸਭ ਹੈ, ਮੈਨੂੰ ਏਦਾਂ ਜ਼ਰੂਰਤ ਨਹੀਂ।
ਆ ਜਾ, ਗੱਲ ਤਾਂ ਸੁਣ। ਕਿਹੜੀ ਮੈਡੀਸਨ? ਆ ਜਾ ਆ ਜਾ ਆ ਜਾ ਆ ਜਾ ਮੇਰਾ ਭਰਾ ਨਹੀਂ ਮੇਰਾ, ਆ ਜਾ ਆ ਜਾ। ਆ ਦਿਖਾ ਮੈਨੂੰ ਮੈਡੀਸਨ, ਦਿਖਾ ਲੈ ਕਿਹੜੀ ਮੈਡੀਸਨ ਦਿਖਾ, ਮੈਡੀਸਨ ਦਿਖਾ।
ਜਦੋਂ ਮੈਡੀਸਿਨ ਵੀ ਨਹੀਂ ਏਦਾਂ ਮੈਂ ਕਿਸੇ ਨੂੰ ਫੜਾ ਸਕਦਾ ਹੁੰਦਾ, ਜੇ ਸ਼ਾਮ ਦੀ ਵੀ ਮੈਂ ਖਾਣੀ ਹੁੰਦੀ। ਉੱਦਾਂ ਦੱਸੋ ਕੋਈ ਕੰਮ ਆ ਤਾਂ।
ਮੈਂ ਕਿਹਾ ਕੰਮ ਇਹ ਆ ਵੀ ਆਪਾਂ ਆਪਾਂ ਬੈਂਕ 'ਚ ਜਾਣਾ ਆ, ਆਪਾਂ ਜਾ ਕੇ ਉੱਥੇ ਗੱਲਬਾਤ ਕਰੀਏ ਬੈਂਕ ਵਾਲਿਆਂ ਨਾਲ।
ਮੈਂ ਤਾਂ ਏਦਾਂ ਸੱਦਿਆ ਨਹੀਂ ਸੀ ਮਤਲਬ ਫੇਰ। ਬੈਂਕ ਦਾ ਬੰਦ ਹੋ ਗਏ ਪੰਜ ਵਜੇ ਦੇ ਬਾਅਦ।
ਨਹੀਂ ਨਹੀਂ, ਆਪਾਂ ਗੱਲ ਕਰੀਏ ਜਾ ਕੇ।
ਸੱਤ ਵਜੇ ਬੰਦ ਹੁੰਦੀਆਂ ਬੈਂਕਾਂ।
ਕਿੱਥੇ ਪੰਜ ਵਜੇ ਬੰਦ ਹੋ ਜਾਂਦੇ ਬੈਂਕ?
ਨਹੀਂ ਨਹੀਂ ਨਹੀਂ, ਆਪਾਂ ਉੱਥੇ ਜਿਹੜੇ ਬੰਦੇ ਹੈਗੇ ਉਹਨਾਂ ਨਾਲ ਗੱਲ ਕਰੀਏ।
ਏਦਾਂ ਨਹੀਂ, ਏਦਾਂ ਮੈਂ ਆਪਣੇ ਫਰੈਂਡ ਗੌਰਵ ਚੂਰ ਨੂੰ ਫੋਨ ਕਰਨਾ, ਫੇਰ ਹੀ ਗੱਲ ਹੋ ਸਕਦੀ, ਏਦਾਂ ਨਹੀਂ ਹੋ ਸਕਦੀ।
ਚੱਲ ਹਾਂ, ਚਲੋ ਕਰ ਫਿਰ, ਕਰ ਫਿਰ ਗੱਲ ਕਰ। ਫੋਨ ਚੱਲਦਾ?
ਤੁਹਾਨੂੰ ਕੋਈ ਕੰਮ ਸੀ ਮੇਰੇ ਨਾਲ ਏਦਾਂ?
ਹਾਂ
ਮੈਂ ਤਾਂ ਬੁਲਾਇਆ ਨਹੀਂ ਫਿਰ ਉਹਨੀ।
ਹਾਂ, ਚੱਲ ਆ ਜਾ ਮੇਰਾ ਭਰਾ ਫਿਰ,
ਹਾਂ ਤਾਂ
ਆ ਜਾ। ਅੱਛਾ, ਫੋਨ ਵੀ ਰੱਖਿਆ ਪੂਰਾ ਹਨਾ?
ਲੈਪਟਾਪ ਲੂਪਟਾਪ ਮਿਊਜ਼ਿਕ ਸਿਸਟਮ ਸਭ ਸੀਗਾ ਭਾਜੀ, ਬਾਹਰੋਂ ਲਿਆਂਦਾ।
ਸਾਰਾ ਕੁਝ।
ਕਿਉਂ ਆਏ ਸੀ ਰੋਨੀ ਇੱਥੇ?
ਹਾਂ
ਕੀ ਕੰਮ?
ਦਵਾਈ ਲਿਆਉਣ ਜਾਣੀ ਤੁਹਾਡੀ,
ਹਾਂ,
ਕਿਹੜੀ ਦਵਾਈ?
ਸਾਰਾ ਸੀਗਾ ਭਾਜੀ, ਸਾਰਾ ਕੁਝ ਸੀਗਾ ਵਾ।
ਦਵਾਈ ਮੇਰੇ ਕੋਲ ਹੈ ਆਪਣੀ।
ਜਦੋਂ ਅੱਗ ਲੱਗ ਗਿਆ ਸਾਰਾ ਕੁਝ ਸੜ ਗਿਆ।
ਚਲੋ, ਏਦਾਂ ਨਹੀਂ ਇੱਥੇ ਆਣਾ,
ਸਾਰਾ ਕੁਝ ਸੜ ਗਿਆ ਵਿੱਚੇ ਹੀ, ਲੈਪਟਾਪ ਵਿੱਚੇ ਹੀ ਸਾਰਾ ਕੁਝ।
ਏਦਾਂ ਨਹੀਂ ਇੱਥੇ ਆਣਾ।
ਆ ਜਾ ਆ ਜਾ ਆ ਜਾ ਆ ਜਾ ਅਮਰਦੀਪ,
ਜਿਹੜੇ ਗਾਲਾਂ ਕੀਤੀਆਂ ਨੇ ਕਿਆ?
ਇਹਨੂੰ ਲੋਕ
ਬਤਾਲੀ ਸਾਲ ਮੇਰੀ, ਤਰਤਾਲੀ ਸਾਲ ਉਮਰ ਆ, ਮੇਰਾ ਤਾਂ ਬਰਥਡੇ ਇੱਥੇ ਪਹਿਲਾਂ ਏਦਾਂ ਨਹੀਂ ਇੱਥੇ ਆਣਾ।
ਚਲ ਆ ਜਾ, ਆ ਜਾ ਆ ਜਾ ਅਮਰਦੀਪ, ਲਿਆਓ।
ਕੋਈ ਕੰਮ ਆ ਤਾਂ ਦੱਸੋ। ਉਹ ਨਾ ਨਾ,
ਗੱਲ ਤਾਂ ਸੁਣ
ਆ ਜਾ ਆ ਜਾ ਆ ਜਾ ਮੇਰਾ ਵੀਰ, ਆ ਜਾ
ਮੇਰੇ ਨਾਲ ਥੋੜੀ ਕੋਈ ਗੱਲ ਕਰਨੀ ਏਦਾਂ।
ਭਾਈ, ਗੱਲ ਤਾਂ ਸੁਣ
ਆ ਜਾ, ਲਿਆਓ ਲਿਆਓ ਪਟਿਆ ਕੇ ਲਿਆਓ।
ਪਤਾ ਨਹੀਂ ਸੀ ਗੱਲ ਸੁਣ ਨਹੀਂ
ਹਾਂ
ਇੱਧਰ ਮੇਰੀ ਮੇਰੀ ਗੱਲ।
ਆ ਜਾ ਆ ਜਾ, ਲੈ ਲੈ, ਆ ਜਾ ਆ ਜਾ ਆ ਜਾ ਮੇਰਾ ਭਰਾ, ਆ ਜਾ ਆ ਜਾ।
ਹੋਰ ਹੋਰ
ਹੋਰ ਹਾਂ,
ਗੌਰਵ ਚੂਰ, ਗੌਰਵ ਚੂਰ।
ਉਹਨੂੰ ਲਾ ਦੇ, ਕੋਈ ਨਹੀਂ ਕਿਤੇ ਲਿਆਂਦਾ ਵਿੱਚ ਹੈ ਕੀ ਲਿਆਉਣ ਵਾਲਾ।
ਉਹ ਨਾ ਨਾ, ਕੰਮ
ਗੱਲ ਗੱਲ ਕਰਾ ਦੇ।
ਲਿਆਓ।
ਕਾਹਦਾ? ਮੇ ਇੱਥੇ ਕੀ ਇੱਥੇ ਕੀ ਲੈਣਾ ਸੀ? ਮਤਲਬ ਮੇਰੇ ਨਾਲ ਕੀ ਲੈਣਾ ਦੇਣਾ?
ਆਪਾਂ
ਜਾਣਾ ਨਹੀਂ, ਪੈਸੇ ਲੈਣੇ ਜਾਣੇ
ਕਿੱਥੋਂ ਪੈਸੇ ਲੈ ਕੇ ਆਈਏ?
ਪੈਸੇ ਲੈਣ ਨਹੀਂ ਜਾਣੇ, ਆਪਾਂ ਲੈ ਕੇ ਆਈਏ ਨਾ ਪੈਸੇ ਜਿੱਥੇ ਤੇਰੇ ਮਾਰੇ ਆ ਪੈਸੇ।
ਪਿੱਛੇ ਉਹ ਕਿਰਾਏ ਨਹੀਂ, ਕਿਰਾਏ
ਹੈ
ਚੱਲ ਕਰੀਏ ਉਹਨਾਂ ਨਾਲ ਆਣ ਕੇ, ਉਹਨਾਂ ਨੂੰ ਵੀ
ਕਿਰਾਏ ਲੈਣੇ ਨਹੀਂ ਪਿੱਛੇ ਕਿਰਾਏ ਵਾਲੇ ਤੋਂ।
ਦੁਕਾਨਾਂ ਵਾਲਿਆਂ ਤੋਂ।
ਪੁੱਛੀਏ ਕੀ ਹਿਸਾਬ ਕਿਤਾਬ ਆ।
ਹਾਂ, ਨਹੀਂ, ਤੁਰ ਕੇ ਇੱਧਰ ਦੀ ਜਾਂਦੇ ਆ, ਗੱਡੀ 'ਚ ਬਹਿ ਕੇ ਚੱਲਦੇ ਆ ਆਪਾਂ ਤੁਰ ਕੇ।
ਤੇ ਆ ਜਾਓ ਫਿਰ, ਇੱਥੋਂ ਤੁਰ ਕੇ ਜਾਂਦੇ। ਨਾ ਨਾ, ਗੱਡੀ 'ਚ ਨਹੀਂ, ਏਦਾਂ ਹੀ।
ਇੱਧਰ ਮੇਰੀ ਗੱਲ ਤਾਂ ਸੁਣ, ਆਪਾਂ ਗੱਡੀ 'ਚ ਬਹਿ ਕੇ ਚੱਲ ਜਾਣਾ ਉੱਪਰ ਦੀ
ਜਦ ਏਦਾਂ ਹੀ ਜਾਣਾ ਪੈਣਾ, ਮੈਂ ਏਦਾਂ ਥੋੜੀ ਇੱਥੇ ਖੜ ਸਕਦਾ।
ਨਹੀਂ ਨਹੀਂ, ਦੁਕਾਨ ਤੇ ਨਹੀਂ, ਉਹਨਾਂ ਦੇ ਘਰੇ ਜਾਣਾ ਪੈਣਾ।
ਆਪਾਂ।
ਜਦ ਮੈਂ ਤੁਰ ਫਿਰ ਸਕਦਾ ਤੇ ਮੈਂ ਥੋੜੀ ਉਧਰ ਨੂੰ ਜਾਣਾ ਏਦਾਂ।
ਕੋਈ ਨਹੀਂ।
ਨਹੀਂ ਨਹੀਂ, ਆ ਜਾ ਆ ਜਾ, ਗੱਡੀ ਚਲੀ, ਆ ਜਾ ਆ ਜਾ ਮੇਰਾ ਭਰਾ, ਆ ਜਾ ਆ ਜਾ।
ਨਹੀਂ ਨਹੀਂ, ਗੱਡੀ 'ਚ ਨਹੀਂ, ਉੱਥੇ ਨੂੰ।
ਚਲੋ ਲਿਆਓ, ਆ ਜਾ, ਚਲੋ ਹੋਰ ਹੋਰ ਬਿਠਾਓ, ਆ ਜਾ ਆ ਜਾ, ਚੱਲ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਆ ਜਾ ਬਿਠਾਓ, ਚਲੋ। ਪਤਾ ਨਹੀਂ ਜਾਣਾ, ਬਿਠਾਓ ਭਾਜੀ।
ਹੋਰ ਸ਼ੇਰ ਆ ਯਾਰ ਅਮਰਦੀਪ, ਕੋਈ ਗੱਲ ਥੋੜੋ। ਸਤਿ ਸ਼੍ਰੀ ਅਕਾਲ ਭੈਣ ਜੀ, ਤੁਸੀਂ ਲਾਗੇ ਰਹਿੰਦੇ ਭੈਣ ਜੀ, ਤੁਹਾਨੂੰ ਬੁਲਾਉਂਦੇ ਚਲਾਉਂਦੇ ਹੁੰਦੇ
ਨਹੀਂ, ਇਹਨੂੰ ਜੇਬਾਂ 'ਚ ਚਾਬੀਆਂ ਚੂਬੀਆਂ ਚੈੱਕ ਕਰ ਲਾ।
नहीं बुलाता है किसी को।
ਕਦੀ?
उस दिन निकला था बाहर, कहता मैं मेरी सबके गेट खड़काई जा रहा था।
ਕੀ ਹੋਇਆ? ਕੀ ਕਹਿੰਦਾ, ਦਰਦ ਦੁਰਦ ਹੋ ਰਹੀ थी?
हाँ जी।
दर्द होती थी कि वैसे ही मेडिसिन को खाना खुना कहाँ से खाता है फिर?
वो मंगाता था, एक लड़का आता था देने। अब उसने भी बंद कर दिया था शायद, तो ये खुद ही निकल निकल के जाता था बाहर।
अच्छा, अभी पैसा नहीं होगा, खत्म होगा तो उसने भी बंद कर दिया होगा।
हाँ।
ਮੁੰਡੇ ਹੈਗੇ ਰਿਸ਼ਤੇਦਾਰ, ਇਹ ਸਾਰਾ ਲੌਕ ਕਰਨਗੇ, ਸਫਾਈ ਕਰਨਗੇ, ਬਿਲਕੁਲ ਦਵਾਈ ਕਰਕੇ ਠੀਕ ਕਰਕੇ ਮੁੜ ਕੇ ਅਸੀਂ ਇੱਥੇ ਛੱਡ ਕੇ ਜਾਵਾਂਗੇ।
ਨਹੀਂ ਨਹੀਂ, ਫੇਰ ਠੀਕ ਆ। ਉਹੀ ਮੈਂ ਕਿਹਾ ਰਾਤੀ
ਥੋੜੇ ਦਿਨਾਂ ਤੋਂ ਹੁਣ ਨਿਕਲਣ ਲੱਗੇ ਬਾਹਰ।
ਨਹੀਂ ਨਹੀਂ ਵੜਦਾ ਨਹੀਂ।
ਇਹ ਤਾਂ ਹੁਣ ਨਿਕਲਣ ਲੱਗੇ ਥੋੜੇ ਦਿਨਾਂ ਤੋਂ ਬਾਹਰ, ਕਰਿਆਨੇ ਕਰੂਨੇ ਸਮਾਨ ਸਮੂਨ ਲੈਣ ਜਾਣ ਲੱਗੇ।
ਹਾਂ
ਇਹ ਤਾਂ ਕਦੀ ਨਿਕਲਦੇ ਹੀ ਨਹੀਂ ਬਾਹਰ, ਆਜ਼ਾਦੀ ਗੱਡੀ ਲਈ ਉੱਦਾਂ ਦੇ ਉੱਦਾਂ ਹੀ ਖੜੀ, ਉੱਦਾਂ ਹੀ ਖੜੀ ਆ, ਦੇਖੋ ਦੀ ਹਾਲ।
ਅੱਛਾ, ਉਦਾਂ ਹੀ ਖੜੀ ਹੈ। ਹਾਂ ਨਹੀਂ ਤੇ ਨਹੀਂ, ਮਤਲਬ ਕਿੰਨਾ ਚਿਰ ਹੋ ਗਿਆ ਅੰਦਰ ਵੜਿਆ ਨੂੰ?
ਇਹ ਮੈਨੂੰ ਤਾਂ ਲੱਗਦਾ ਸਾਲ ਦੋ ਸਾਲ ਹੀ ਹੋ ਚੱਲੇ ਆ।
ਦੋ ਡੇਢ ਮਹੀਨਾ ਬਾਹਰ ਹੀ ਨਹੀਂ ਦਿਸਦਾ।
ਨਹੀਂ, ਇਹ ਤਾਂ ਹੁਣ ਨਿਕਲਣ ਲੱਗਿਆ, ਹਫਤਾ ਹੋਇਆ ਅਸੀਂ ਵੀ ਦੇਖਣ ਲੱਗੇ, ਹੁਣ ਸੇਲ ਸੂਲ ਕਰਾਈ ਆ।
ਜਦੋਂ ਬਾਹਰ।
ਇਹਦੇ ਤਾਂ ਬਾਹਰ ਹੀ ਨਹੀਂ ਆਉਂਦਾ ਬਿਲਕੁਲ ਹੀ।
ਹਾਂ ਅੱਛਾ, ਵਾਹਿਗੁਰੂ,
ਹੋਰ ਭਾਈ ਸਤਿ ਸ਼੍ਰੀ ਅਕਾਲ, ਤੁਹਾਡੀ ਬਹੁਤ ਵੀਡੀਓ ਦੇਖੀ ਦੀ ਅਸੀਂ, ਬਹੁਤ ਫੈਨ ਤੁਹਾਡੇ।
ਧੰਨਵਾਦ ਧੰਨਵਾਦ। ਤੁਸੀਂ ਇੱਥੇ ਜਲੰਧਰ ਦੇ ਆ?
ਹਾਂਜੀ ਹਾਂਜੀ, ਲੋਕਲ ਹੀ ਆ, ਨਾਲ ਦੋ ਚਾਰ ਘਰ ਛੱਡ।
ਚਲੋ ਲੋਕਲ ਹੀ। ਹਾਂਜੀ
ਡਿਸਪੋਜ਼ੇਬਲ ਵਗੈਰਾ ਪਿੱਛੇ ਅੱਗ ਲੱਗ ਗਈ।
ਹਾਂ
ਉਹ ਵੀ ਆਪ ਹੀ ਲਾਈ ਸੀ, ਲੈਟਰ ਜੇਬ 'ਚ ਹੀ ਸੀ ਇਹਦੇ।
ਹਾਂ, ਪਿੱਛੇ ਅੱਗ ਬਹੁਤ, ਸਾਰਾ ਹੀ ਕਮਰਾ ਸੜਿਆ ਹੈ।
ਉਹ ਵੀ ਆਪ ਹੀ ਆ, ਹਾਂ ਸਾਰੇ ਹੀ ਸੜ ਗਏ। ਚਾਰ ਪੰਜ ਸਾਲ ਸਾਰੀ ਗਲੀ 'ਚ ਕਿਰਪਾਨਾਂ ਮਾਰੀਆਂ ਤੇ
अंदर हालत।
ਚਲੋ ਠੀਕ ਹੈ ਸੰਗਤ ਜੀ, ਇਹ ਹਾਲਾਤ ਸਾਡੇ ਪੰਜਾਬ ਦੇ ਵਿੱਚ, ਕਈਆਂ ਘਰਾਂ ਦੇ ਵਿੱਚ, ਕਈਆਂ ਸ਼ਹਿਰਾਂ ਦੇ ਵਿੱਚ ਹਜੇ ਤੱਕ ਵੀ ਬਹੁਤ ਲੋਕ ਡਿਪਰੈਸ਼ਨ ਦੇ ਸ਼ਿਕਾਰ ਹੋਇਓ, ਚਾਹੇ ਨਸ਼ਿਆਂ ਤੇ ਚਾਹੇ ਕੋਈ ਟੈਨਸ਼ਨਾਂ ਦੇ ਨਾਲ ਸ਼ਿਕਾਰ ਹੋਇਓ, ਹਜੇ ਤੱਕ ਵੀ ਘਰਾਂ 'ਚ ਬੰਦ ਕਰ ਰਹੇ ਆ। ਉਹ ਕਿਸੇ ਮਦਦ ਦੀ ਉਡੀਕ ਦੇ ਵਿੱਚ ਹੈਗੇ ਆ। ਆਪਾਂ ਜ਼ਰੂਰ ਕਿਸੇ ਰਿਸ਼ਤੇਦਾਰ, ਕਿਸੇ ਆਂਢ ਗੁਆਂਢ ਦੇ ਵਿੱਚ ਕੋਈ ਇਹੋ ਜਿਹਾ ਪਰਿਵਾਰ ਹੋਵੇ ਤਾਂ ਉਹਦੀ ਹੈਲਪ ਜ਼ਰੂਰ ਕਰੋ, ਕਿਉਂਕਿ ਉਹ ਮਦਦ ਉਡੀਕ ਰਹੇ ਆ, ਉਹਨਾਂ ਨੂੰ ਉਹ ਸਮਝ ਨਹੀਂ ਹੈਗੀ। ਇਹੀ ਇਨਸਾਨ ਜਦੋਂ ਦਵਾਈ ਖਿਲਾਉਣੀ, ਉਹ ਬਿਲਕੁਲ ਠੀਕ ਹੋਣਾ, ਇੰਨੇ ਕਹਿਣਾ ਵੀ ਮੈਨੂੰ ਵਧੀਆ ਹੋ ਗਿਆ, ਮੈਂ ਟਾਈਮ ਨਾਲ ਦਵਾਈ ਖਿਲਾ ਲਈ। ਤੇ ਇਸ ਕਰਕੇ ਮੇਰੀ ਬੇਨਤੀ ਆ, ਕਿਤੇ ਕੋਈ ਤੁਹਾਨੂੰ ਲੱਗਦਾ ਹੋਵੇ ਆਪਣੇ ਪੱਧਰ ਤੇ ਹੈਲਪ ਕਰੋ, ਨਹੀਂ ਤਾਂ ਸੰਸਥਾਵਾਂ ਨਾਲ ਜ਼ਰੂਰ ਸੰਪਰਕ ਕਰੋ। ਸਾਡੇ Baba Deep Singh Sewa Dal ਸੰਸਥਾ ਹਰ ਵਕਤ ਹਰ ਪਲ ਤੁਹਾਡੇ ਨਾਲ ਇਹੋ ਜਿਹੇ ਹੈਲਪ ਦੇ ਨਾਲ, ਜੇ ਕੋਈ ਉਡੀਕਦਾ ਹੋਵੇ ਉਹਦੇ ਨਾਲ ਖੜੀ ਆ ਸੰਗਤ ਦੇ ਨਾਲ। ਸਾਡਾ ਹੈਲਪਲਾਈਨ ਨੰਬਰ ਚੁਰਾਨਵੇਂ ਇੱਕ ਬਹੱਤਰ ਸੱਠ ਅੱਠ ਸੌ ਪਚਾਨਵੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲਿਏ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
ਉਹ ਨਾ ਨਾ, ਮੈਂ ਏਦਾਂ ਪੈਸੇ ਥੋੜੀ ਕਰ ਸਕਦਾ।
ਉਹ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ, ਨਹੀਂ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ।
ਆਹ ਕੀ ਕਰੀ ਜਾਂਦਾ?
ਭਾਜੀ ਆਪਾਂ ਹੈਗੇ ਨਾ
ਮੈਂ ਤਾਂ ਕਿਰਾਏ ਚਾਹੀਦੇ ਆਪਣੇ।
ਨਾਲ ਹੈਗੇ ਨਾ।